ਕੁਲਧਾਰਾ ਦੇ ਨਾਲ ਟੋਟਲ 84 ਪਿੰਡ ਜਿਹੜੇ ਕੁਲਧਾਰਾ ਦੇ ਨਾਲ ਰਿਲੇਟਡ ਸੀ।
ਸੁਣਿਆ ਇਸ ਬਾਰੇ ਕਿ ਸਾਰੇ 84 ਦੇ 84 ਪਿੰਡ ਉੱਜੜ ਗਏ, ਤੇ ਉਜੜਨ ਦਾ ਕਾਰਨ ਕੀ, ਤੁਸੀਂ ਮੈਨੂੰ ਦੱਸ ਸਕਦੇ ਹੋ?
ਹੁਣ ਸਲੀਮ ਸਿੰਘ ਨੇ ਉਸ ਲੜਕੀ ਦੇ ਉੱਤੇ ਆਪਣੀ ਮਾੜੀ ਅੱਖ ਰੱਖ ਲਈ ਐਂਡ ਉਹਨੇ ਜਾ ਕੇ ਉਹਨਾਂ ਪਾਲੀ ਬ੍ਰਾਹਮਣਾਂ ਨੂੰ ਕਿਹਾ ਕਿ ਮੈਨੂੰ ਲੜਕੀ ਹਰ ਕੀਮਤ ਤੇ ਚਾਹੀਦੀ ਹੈ। ਤਾਂ ਉਸ ਲੜਕੀ ਨੇ ਸੁਸਾਈਡ ਕਰ ਲਿਆ। 84 ਦੇ 84 ਪਿੰਡ ਜਿਹੜੇ ਸੀ ਉਹ ਖਾਲੀ ਕਰ ਦਿੱਤੇ। ਵੀ ਉਹਨਾਂ ਦੇ ਪਲਾਨ ਕਰਦੇ ਹੀ ਉਹਨਾਂ ਨੇ ਸਰਾਪ ਦਿੱਤਾ ਵੀ ਅਸੀਂ ਸਰਾਪ ਦਿੰਦੇ ਆ ਵੀ ਜਿਹੜਾ ਵੀ ਮੀਨਜ਼ ਇਸ ਪਿੰਡ ਦੇ ਵਿੱਚ ਵਸੂਗਾ ਜਾਂ ਇਸ ਪਿੰਡ ਦੇ ਵਿੱਚ ਰਹੇਗਾ, ਉਹ ਜਿੰਦਾ ਨਹੀਂ ਰਹੂਗਾ।
हे ग्राम, तुम सदैव के लिए वीरान हो जाओ। जो कोई यहां बसेगा।
ਤੇ ਉਹ ਡਰੋਨ ਇੱਕਦਮ ਜਿਵੇਂ ਉਹ ਮੌਲੀ ਦੇ ਵਿੱਚੋਂ ਉੱਪਰੋਂ ਤੇ ਉਹ ਹਵਾ ਦੇ ਵਿੱਚੋਂ ਕਿਸੇ ਚੀਜ਼ ਨੇ ਖਿੱਚ ਲਿਆ। ਉਹ ਕਹਿੰਦੇ ਵੀ ਉਹ ਮੂਰਤੀਆਂ ਜਸਟ ਇੰਝ ਲੱਗਦਾ ਜਿਵੇਂ ਕਿਸੇ ਵੱਲ ਵੇਖ ਰਹੀਆਂ ਹੋਣ,
ਦੇਖ ਰਹੇ ਹਾਂ।
ਵੀ ਸ਼ਾਇਦ ਉਹੀ ਮੂਰਤੀਆਂ ਜੋ ਇਨਸਾਨ ਉੱਥੇ ਜਾਂਦਾ ਹੈ ਤਾਂ ਉਹਨੂੰ ਸ਼ਾਇਦ ਉਹ ਵਾਪਸ ਨਹੀਂ ਆਉਣ ਦਿੰਦੀਆਂ, ਕਿਉਂਕਿ ਫਸਟ ਆਫ ਆਲ ਜਿਹੜਾ ਡਰ ਹੈ ਨਾ, ਉਹ ਸਾਡੀ ਬਾਡੀ ਤੇ ਅਟੈਕ ਬਾਅਦ ਚ ਕਰਦਾ ਹੈ, ਪਹਿਲਾਂ ਬ੍ਰੇਨ ਤੇ ਕਰਦਾ।
Ruhani Rahat.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡੀ ਹੋਸਟ ਉਰਵਸ਼ੀ। ਜਿਵੇਂ ਕਿ ਅਸੀਂ ਪਿਛਲੇ ਐਪੀਸੋਡ ਵਿੱਚ ਗੱਲ ਕੀਤੀ ਸੀ ਰਾਜਸਥਾਨ ਦੀ ਟੌਪ ਮੋਸਟ ਹੌਂਟਡ ਪਲੇਸ ਦੇ ਬਾਰੇ, ਤੇ ਉਹਨਾਂ ਵਿੱਚੋਂ ਦੋ ਨਾਮ ਸਾਨੂੰ Dr. Jagjit Jassi ਜੀ ਨੇ ਦੱਸਿਆ ਸੀਗਾ, ਇੱਕ ਭਾਨਗੜ੍ਹ ਦਾ ਕਿਲ੍ਹਾ ਤੇ ਦੂਸਰਾ ਸੀਗਾ ਕੁਲਧਾਰਾ। ਤੇ ਕੁਲਧਾਰਾ ਦੀ ਹਿਸਟਰੀ ਬਾਰੇ ਅਸੀਂ ਇਸ ਐਪੀਸੋਡ ਵਿੱਚ ਗੱਲ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਤੁਸੀਂ ਪਿਛਲੇ ਐਪੀਸੋਡ ਵਿੱਚ ਕਿਹਾ ਸੀ ਕਿ ਅਸੀਂ ਨੈਕਸਟ ਐਪੀਸੋਡ ਵਿੱਚ ਕੁਲਧਾਰਾ ਬਾਰੇ ਗੱਲ ਕਰਾਂਗੇ, ਸੋ ਮੈਨੂੰ ਉਦੋਂ ਦੀ ਕਿਉਰਿਓਸਿਟੀ ਹੋ ਰਹੀ ਸੀ ਇਸ ਬਾਰੇ ਜਾਣਨ ਦੀ।
ਜੀ।
ਸੋ ਤੁਸੀਂ ਮੈਨੂੰ ਥੋੜਾ ਦੱਸ ਸਕਦੇ ਹੋ ਕਿ ਕੁਲਧਾਰਾ ਦੀ ਕੀ ਹਿਸਟਰੀ ਹੈ?
ਦੇਖੋ, ਕੁਲਧਾਰਾ ਜਿਹੜਾ ਨਾ, ਇਕੱਲਾ ਕੁਲਧਾਰਾ ਇੱਕ ਇੱਕ ਪਿੰਡ ਦਾ ਨਾਂ ਨਹੀਂ ਆ। ਕੁਲਧਾਰਾ ਦੇ ਨਾਲ ਟੋਟਲ 84 ਪਿੰਡ ਜਿਹੜੇ ਕੁਲਧਾਰਾ ਦੇ ਨਾਲ ਰਿਲੇਟਡ ਸੀ।
ਅੱਛਾ।
ਮਤਲਬ ਪਾਲੀ ਬ੍ਰਾਹਮਣਾਂ ਨੇ ਜਿਹੜਾ 84 ਪਿੰਡਾਂ ਦਾ ਇੱਕ ਸਮੂਹ ਵਸਾਇਆ ਸੀ, ਉਹਨੂੰ ਉਹਨਾਂ ਨੇ ਕੁਲਧਾਰਾ ਦਾ ਨਾਂ ਦਿੱਤਾ ਸੀ।
ਤੇ ਪਾਲੀ ਬ੍ਰਾਹਮਣਾਂ ਦਾ ਕਿਸੇ ਕਿਤਾਬ ਵਿੱਚ ਜ਼ਿਕਰ ਹੈਗਾ?
ਹਾਂ, ਪਾਲੀ ਬ੍ਰਾਹਮਣਾਂ ਦਾ ਜਿਹੜਾ ਜ਼ਿਕਰ ਮਿਲਦਾ ਨਾ, ਉਹ ਤਵਾਰੀਖੇ ਜੈਸਲਮੇਰ ਲਕਸ਼ਮੀ ਪੰਡਿਤ ਨੇ ਬੁੱਕ ਲਿਖੀ ਸੀ 1889, 1889 ਦੇ ਵਿੱਚ।
ਅੱਛਾ।
ਉਹਦੇ ਵਿੱਚ ਜਿਹੜਾ ਪਾਲੀ ਬ੍ਰਾਹਮਣਾਂ ਦਾ ਪੂਰਾ ਜ਼ਿਕਰ ਹੈ ਵੀ ਪਾਲੀ ਬ੍ਰਾਹਮਣ ਕੌਣ ਸਨ, ਕਿੱਥੋਂ ਆਏ ਤੇ ਉਹਨਾਂ ਦੀ ਜਿਹੜੀ ਸੀ ਇੱਕ ਬੁੱਧੀਮੱਤਾ, ਉਹਨਾਂ ਦਾ ਬ੍ਰੇਨ ਕਿੰਨਾ ਸ਼ਾਰਪ ਸੀ, ਮੀਨਜ਼ ਉਹ ਕਿਸ ਤਰ੍ਹਾਂ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਸੀ, ਕੀ ਉਹਨਾਂ ਦਾ ਵੇ ਸੀ, ਉਹਦੇ 'ਚ ਉਹਨਾਂ ਨੇ ਪੂਰੀ ਡਿਟੇਲ ਦੱਸੀ ਹੈ।
ਸਰ, ਥੋੜਾ ਤੁਸੀਂ ਮੈਨੂੰ ਪਿੰਡ ਬਾਰੇ ਥੋੜੀ ਜਾਣਕਾਰੀ ਦੇ ਸਕਦੇ ਹੋ ਉਹਦੀ?
ਕੁਲਧਾਰਾ ਦੇ ਪਿੰਡ ਬਾਰੇ।
ਹਾਂ, ਕੁਲਧਾਰਾ ਜਿਹੜਾ ਨਾ ਉਹ ਆਪਣਾ ਪਾਲੀ ਬ੍ਰਾਹਮਣਾਂ ਨੇ ਜਿਸ ਤਰ੍ਹਾਂ ਵਸਾਏ ਆ ਪਿੰਡ, ਤੇ ਉਹਨਾਂ ਦਾ ਜਿਹੜਾ ਇੱਕ ਮੈਂ ਦੱਸਿਆ ਵੀ ਆਪਣਾ ਉਸ ਸਮੇਂ ਦੇ ਨਾਲ ਟੈਕਨੋਲੋਜੀ ਜਿਹੜੀ ਪੂਰੀ ਉਹਨਾਂ ਨੇ ਐਡਵਾਂਸ ਲੈਵਲ ਦੇ ਉੱਤੇ ਜਿਸ ਤਰ੍ਹਾਂ ਯੂਜ਼ ਕੀਤੀ। ਤੇ ਹੁਣ ਇੱਕ ਰਾਜਸਥਾਨ ਥਾਰ ਦੇ ਵਿੱਚ ਜਿੱਥੇ ਲੋਕ ਪਾਣੀ ਦੀ ਬੂੰਦ ਬੂੰਦ ਨੂੰ ਵੀ ਤਰਸਦੇ ਆ, ਤੇ ਬਟ ਉਹਨਾਂ ਨੇ ਰਾਜਸਥਾਨ ਦੇ ਰੇਗਿਸਤਾਨ ਦੇ ਵਿੱਚ ਜਿਸ ਤਰ੍ਹਾਂ ਸੋਨਾ ਉਗਾਇਆ। ਮੀਨਜ਼ ਇਸ ਤਰ੍ਹਾਂ ਦੀ ਟੈਕਨੋਲੋਜੀ ਯੂਜ਼ ਕੀਤੀ ਵੀ ਜਿੱਥੇ ਪਾਣੀ ਨਹੀਂ ਮਿਲਦਾ। ਅੱਜ ਵੀ ਰਾਜਸਥਾਨ ਦੇ ਵਿੱਚ ਕਹਿ ਸਕਦੇ ਹਾਂ ਕਿ ਪਾਣੀ ਦੀ ਕਿੱਲਤ ਹੈ, ਬਟ ਉਹਨਾਂ ਨੇ ਉਸ ਸਮੇਂ ਦੇ ਵਿੱਚ ਵੀ ਮੀਨਜ਼ ਪਾਣੀ ਦਾ ਬਿਲਕੁਲ, 1825 ਦੀ ਗੱਲ ਹੈ ਜਦੋਂ ਉਹਨਾਂ ਨੇ 84 ਪਿੰਡ ਵਸਾਏ ਆ। ਤੇ ਉਹਨਾਂ ਨੇ ਉਸ ਦੀ ਟੈਕਨੋਲੋਜੀ ਨੂੰ ਯੂਜ਼ ਕੀਤਾ ਜਿਹਨੂੰ ਖਾਦੀਨ ਦਾ ਨਾਮ ਦਿੱਤਾ, ਕਿ ਪਾਣੀ ਨੂੰ ਇੱਕ ਜਗ੍ਹਾ ਦੇ ਉੱਤੇ ਉਹਨਾਂ ਨੇ ਸਟੋਰ ਕਰ ਲੈਣਾ ਐਂਡ ਪਾਣੀ ਨੂੰ ਸਟੋਰ ਕਰਨ ਤੋਂ ਬਾਅਦ ਉਹਦੇ ਚੋਂ ਆਪਣੀ ਡੇਲੀ ਨੀਡਸ ਵੀ ਉਹਨਾਂ ਨੇ ਪੂਰੀਆਂ ਕਰਨੀਆਂ ਐਂਡ ਉਸ ਤੋਂ ਬਾਅਦ ਵਿੱਚ ਉਸੇ ਪਾਣੀ ਨੂੰ ਆਪਣੀ ਖੇਤੀ ਲਈ ਵੀ ਵਰਤਣਾ। ਮਤਲਬ ਉਹਨਾਂ ਦਾ ਇੱਕ ਟੈਕਨੋਲੋਜੀ ਸੀ, ਇੱਕ ਉਹਨਾਂ ਦਾ ਯੂਜ਼ ਕਰਨ ਦਾ ਤਰੀਕਾ ਸੀ ਜਿਹਨੂੰ ਖਾਦੀਨ ਕਹਿੰਦੇ ਆ, ਆਪਾਂ ਇੱਧਰ ਖੂਹ ਕਹਿੰਦੇ ਆ।
ਹਾਂ ਹਾਂ
ਮਤਲਬ ਇਸ ਤਰੀਕੇ ਦੇ ਨਾਲ ਉਹ ਪਾਣੀ ਨੂੰ ਇੱਕ ਸਟੋਰ ਕਰਦੇ ਸੀ।
ਸਰ, ਇਹਨਾਂ ਨੇ ਜਿਹੜੇ ਕੁਲਧਾਰਾ ਦੇ ਆਲੇ ਦੁਆਲੇ ਜਿਹੜੇ 84 ਪਿੰਡ ਵਸਾਏ ਹੈ ਪਾਲੀ ਬ੍ਰਾਹਮਣਾਂ ਨੇ, ਉਹਨਾਂ ਦੀ ਤਰੱਕੀ ਦਾ ਕੀ ਕਾਰਨ ਹੈ?
ਉਹਨਾਂ ਦੀ ਤਰੱਕੀ ਦਾ ਕਾਰਨ ਸਭ ਤੋਂ ਪਹਿਲਾਂ ਤਾਂ ਖਦੀਨ ਦੀ ਖੋਜ ਆ, ਜਿਹੜੀ ਉਹਨਾਂ ਨੇ ਮਤਲਬ ਆਪਣੇ ਲੈਵਲ ਦੇ ਉੱਤੇ ਉਹਨੂੰ ਕੀਤੀ ਵੀ ਜਿਹਦੇ ਨਾਲ ਉਹਨਾਂ ਨੂੰ ਭਰਪੂਰ ਫਸਲ ਮਿਲੀ, ਉਹਨਾਂ ਦਾ ਇੱਕ ਸਟੈਂਡਰਡ ਆਫ ਲਿਵਿੰਗ ਹਾਈ ਹੋਇਆ। ਦੂਸਰਾ ਇੱਕ ਉਹਨਾਂ ਦਾ ਜਿਹੜਾ ਆਰਕੀਟੈਕਚਰ ਸੀ, ਜਿਹੜਾ ਘਰ ਬਣਾਉਂਦੇ ਸੀ, ਆਪਣੇ ਘਰਾਂ ਨੂੰ ਬਣਾਉਣ ਦਾ ਇੱਕ ਤਰੀਕਾ ਸੀ ਵੀ ਉੱਥੇ ਇੱਕ ਪ੍ਰੋਪਰ ਜਿਸ ਤਰ੍ਹਾਂ ਵੈਂਟੀਲੇਸ਼ਨ, ਮੀਨਜ਼ ਅੱਜ ਦੇ ਏਸੀ ਨਾਲੋਂ ਵੀ ਉਹਨਾਂ ਦੇ ਘਰ ਠੰਡੇ ਸੀ।
ਅੱਛਾ, ਬਿਨਾਂ ਏਸੀ ਤੋਂ।
ਨਾ, ਅੱਜ ਵੀ ਜਿਹੜੇ ਉਹ ਖੰਡਰ ਮਿਲਦੇ ਆ ਕੁਲਧਾਰਾ ਦੇ ਵਿੱਚ, ਜਦੋਂ ਪੁਰਾਤੱਤਵ ਵਿਭਾਗ ਨੇ ਮੀਨਜ਼ ਉਹਨਾਂ ਦਾ ਸਰਵੇ ਕੀਤਾ ਤੇ ਉਹਨਾਂ ਨੂੰ ਜਦੋਂ ਉਹਨਾਂ ਦਾ ਮਕਾਨਾਂ ਨੂੰ ਜਿਸ ਤਰ੍ਹਾਂ ਜਿਹੜੇ ਉਹਨਾਂ ਨੇ ਬਣਾਏ, ਉਹਨਾਂ ਦਾ ਐਨਾਲਿਸਿਸ ਕੀਤਾ, ਤਾਂ ਜਿਸ ਤਰ੍ਹਾਂ ਇੱਕ ਅੱਜ ਦੇ ਸਮੇਂ ਦੇ ਵਿੱਚ ਪ੍ਰੋਪਰ ਜਿਵੇਂ ਇੱਕ ਵੇਅ ਦੇ ਨਾਲ ਕਲੋਨੀ ਕੱਟੀ ਜਾਂਦੀ ਹੈ ਨਾ, ਮੀਨਜ਼ ਉਸ ਟਾਈਮ ਦੇ ਉੱਤੇ ਉਹਨਾਂ ਨੇ ਇਸ ਤਰੀਕੇ ਦੇ ਨਾਲ ਆਪਣੇ ਘਰ, ਆਪਣੇ ਪਿੰਡ ਜਿਹੜੇ ਉਹ ਵੈਲ ਪਲੈਨਡ ਤਰੀਕੇ ਦੇ ਨਾਲ ਵਸਾਏ ਸੀ।
ਹਾਂ ਹਾਂ 84 ਪਿੰਡ।
84 ਪਿੰਡ। ਪਾਲੀ ਬ੍ਰਾਹਮਣਾਂ ਨੇ ਵਸਾਏ ਸੀ ਉਹਨਾਂ ਨੇ।
ਤੇ ਵਸਾਏ ਸੀ ਉਹ। ਸਰ, ਇਹ ਤਾਂ ਚਲੋ ਇਹਨਾਂ ਦੀ ਤਰੱਕੀ ਦਾ ਕਾਰਨ ਹੋ ਗਿਆ ਨਾ ਕਿ ਇਹ ਸਭ ਉਹਨਾਂ ਨੇ ਚਲੋ ਪਿੰਡ ਵਸਾਏ ਸੀ ਉੱਥੇ, ਤਰੱਕੀ ਦਾ ਕਾਰਨ ਸੀ, ਪਰ ਇਹ ਸਭ ਪਿੰਡ ਉੱਜੜ ਗਏ, ਮੈਂ ਜਿੰਨਾ ਥੋੜਾ ਬਹੁਤ।
ਉਜੜਨ ਦਾ ਕਾਰਨ ਇਹ ਸੀ ਵੀ ਜਿਹੜਾ ਉਹਨਾਂ ਦਾ ਸ਼ਾਸਕ ਸੀ ਨਾ ਮੇਰ ਜੈਸਲਮੇਰ ਦਾ, ਉਹ ਸੀ ਮੂਲਰਾਜ। ਬਟ ਉਹ ਜਿਸ ਤਰ੍ਹਾਂ ਆਪਣੀ ਰਿਆਸਤ ਦੇ ਉੱਤੇ ਵੀ ਪੂਰਾ ਧਿਆਨ ਨਹੀਂ ਸੀ ਦਿੰਦਾ, ਪਾਠ ਪੂਜਾ ਭਗਤੀ ਵਿੱਚ ਉਹ ਮਸਤ ਰਹਿੰਦਾ ਸੀ ਜ਼ਿਆਦਾ। ਤੇ ਜਿਹੜੀ ਅਸਲ ਜਿਹੜੀ ਪਾਵਰ ਸੀ, ਉਹ ਜਿਹੜਾ ਦੀਵਾਨ ਸੀ ਨਾ ਸਾਲਿਮ ਸਿੰਘ ਜਾਂ ਸਲੀਮ ਸਿੰਘ, ਮਤਲਬ ਨਾਂ ਜਿਹੜੇ ਸਮੇਂ ਦੇ ਨਾਲ ਚੇਂਜ ਹੁੰਦੇ ਰਹਿੰਦੇ ਆ, ਬਟ ਆਪਾਂ ਉਹ ਚੱਕਰ ਵਿੱਚ ਨਹੀਂ ਪੈਂਦੇ, ਉਹਨੂੰ ਸਲੀਮ ਸਿੰਘ ਕਹਿ ਲੈਂਦੇ।
ਬਿਲਕੁਲ।
ਸਲੀਮ ਸਿੰਘ ਦੇ ਹੱਥਾਂ ਵਿੱਚ ਸੀ, ਬਟ ਉਹ ਐਕਚੁਅਲ ਦੇ ਵਿੱਚ ਇੱਕ ਕਹਿ ਸਕਦੇ ਹਾਂ ਕਿ ਜ਼ਾਲਿਮ ਦੀਵਾਨ ਵੀ ਜਿਹੜਾ ਲੋਕਾਂ ਦੇ ਉੱਤੇ ਅਤਿਆਚਾਰ ਕਰਦਾ ਸੀ, ਲੋਕਾਂ ਉੱਤੇ ਜ਼ੁਲਮ ਕਰਦਾ ਸੀ, ਖਾਸ ਕਰਕੇ ਪਾਲੀ ਬ੍ਰਾਹਮਣਾਂ ਦੇ ਉੱਤੇ।
ਤੇ ਉਹਦੇ ਪਾਲੀ ਬ੍ਰਾਹਮਣਾਂ ਉੱਤੇ ਜ਼ੁਲਮ ਕਰਨ ਦਾ ਕਾਰਨ ਕੀ ਸੀ ਵੀ ਜਦੋਂ ਉਹ ਸਿਰਫ 11 ਸਾਲ ਦਾ ਸੀ, ਉਸ ਟਾਈਮ ਦੇ ਉੱਤੇ ਪਾਲੀ ਬ੍ਰਾਹਮਣਾਂ ਦੀ ਸ਼ਿਕਾਇਤ ਦੇ ਉੱਤੇ ਅਮੀਰ ਉਸ ਟਾਈਮ ਦਾ ਜਿਹੜਾ ਸੀ ਰਾਜਾ ਸੀ ਜੈਸਲਮੇਰ ਦਾ, ਉਹਨੇ ਉਹਦੇ ਪਿਤਾ ਦਾ ਸਿਰ ਆਪਣਾ ਪੂਰੀ ਸਭਾ ਦੇ ਵਿੱਚ, ਭਰੀ ਸਭਾ 'ਚ ਧੜ ਨਾਲ ਵੱਖ ਕਰ ਦਿੱਤਾ ਸੀ।
ਅੱਛਾ।
ਤਾਂ ਉਸ ਟਾਈਮ ਸਿਰਫ ਉਹ 11 ਸਾਲ ਦਾ ਬੱਚਾ ਸੀ ਤੇ ਉਹ ਜਿਹੜੀ ਗੱਲ ਉਹਦੇ ਦਿਲ ਨੂੰ ਚੁੱਭ ਗਈ। ਬਟ ਜਦੋਂ ਉਹ ਜਵਾਨ ਹੋਇਆ, ਜਦੋਂ ਗਰੋ ਅਪ ਹੋਇਆ ਤੇ ਜਦੋਂ ਉਹਨੂੰ ਦੀਵਾਨ ਦੀ ਪਾਵਰ ਮਿਲੀ, ਤਾਂ ਉਹਨੇ ਫਿਰ ਆਪਣੀ ਜਿਹੜੀ ਪਾਵਰ ਸੀ ਉਹਨੂੰ ਸਾਰਾ ਉਹਨੇ ਪਾਲੀ ਬ੍ਰਾਹਮਣਾਂ ਦੇ ਅਗੇਂਸਟ ਯੂਜ਼ ਕੀਤਾ।
ਤਾਂ ਤੁਹਾਡੇ ਕਹਿਣ ਦਾ ਮਤਲਬ ਕਿ ਜੈਸਲਮੇਰ ਦੀ ਜਿਹੜੀ ਤਾਕਤ ਸੀ ਉਹ ਕਿਹਦੇ ਹੱਥ ਸੀ?
ਜਿਹੜਾ ਦੀਵਾਨ ਸਾਲਿਮ ਸਿੰਘ ਜਾਂ ਸਲੀਮ ਸਿੰਘ, ਉਹਦੇ ਹੱਥ ਵਿੱਚ ਸੀ।
ਸਲੀਮ ਸਿੰਘ ਦੇ ਅੱਛਾ।
ਤੇ ਉਹ ਪਾਲੀ ਬ੍ਰਾਹਮਣਾਂ ਦੇ ਨਾਲ ਇੱਕ ਸ਼ੁਰੂ ਤੋਂ ਇੱਕ ਜੈਲਸ ਫੈਕਟਰ ਸੀ ਉਹਦੇ ਅੰਦਰ ਕਿ ਜਿਸ ਤਰ੍ਹਾਂ ਇਹਨਾਂ ਦੀ ਵਜ੍ਹਾ ਕਰਕੇ ਮੇਰੇ ਬਾਪ ਦੀ ਮੌਤ ਹੋਈ ਆ, ਇਹਨਾਂ ਦੀ ਵਜ੍ਹਾ ਕਰਕੇ ਮੇਰੇ ਬਾਪ ਦਾ ਕਤਲ ਹੋਇਆ, ਤੇ ਉਹ ਉਹਨਾਂ ਦੇ ਨਾਲ ਇੱਕ ਉਹਨੇ ਜੈਲਸ ਫੈਕਟਰ ਨੂੰ ਪੂਰਾ ਕਰਨ ਵਾਸਤੇ।
ਹਾਂ ਹਾਂ। ਤੇ ਜੈਸਲਮੇਰ ਦਾ ਕਮਜ਼ੋਰ ਸ਼ਾਸਕ ਕੌਣ ਸੀ?
ਉਹ ਮੂਲ ਰਾਜ ਸੀ।
ਅੱਛਾ।
ਮੇਨ ਜਿਹੜਾ ਸ਼ਾਸਕ ਸੀ ਉਹ ਮੂਲ ਰਾਜ ਦੇ ਹੱਥਾਂ ਵਿੱਚ ਪਾਵਰ ਸੀ ਸਾਰੀ, ਤੇ ਉਹ ਆਪਣਾ ਇੱਕ ਰਿਵੈਂਜ ਜਿੱਦਾਂ ਉਹਨਾਂ ਦੇ ਕੋਲੋਂ ਲੈਣਾ ਚਾਹੁੰਦਾ ਸੀ, ਕਿਉਂਕਿ ਉਹਦਾ ਧਿਆਨ ਨਹੀਂ ਸੀ ਦਿੰਦਾ ਆਪਣੀ ਪਾਵਰ ਦੇ ਉੱਤੇ, ਆਪਣੇ ਰਾਜ ਦੇ ਉੱਤੇ, ਜਿਹੜਾ ਮੇਨ ਜਿਹਦੇ ਹੱਥ ਸਾਰੀ ਕੰਟਰੋਲ ਸੀ ਤੇ ਪਾਵਰ ਤੇ ਸੀ ਸਾਰੀ ਸਲੀਮ ਸਿੰਘ ਦੇ ਹੱਥ।
ਹੂੰ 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 ਹੂੰ। ਹਾਂ ਹਾਂ ਹਾਂ। ਅੱਛਾ, ਹਾਂ।
ਉਹਨੇ ਪਾਲੀ ਬ੍ਰਾਹਮਣਾਂ ਦੇ ਉੱਤੇ ਮਤਲਬ ਬਹੁਤ ਜ਼ਿਆਦਾ ਅਤਿਆਚਾਰ ਹੈ, ਬਹੁਤ ਭਾਰੇ ਟੈਕਸ ਮੀਨਜ਼ ਲਗਾ ਦਿੱਤੇ ਤੇ ਮਤਲਬ ਅਯਾਸ਼ ਕਿਸਮ ਦਾ ਇਨਸਾਨ ਸੀ ਉਹ।
ਹੂੰ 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 ਹੂੰ।
ਤੇ ਉਹਨੇ ਜਦੋਂ ਮਤਲਬ ਉਹਦੇ ਮਹਿਲ ਦੇ ਵਿੱਚ ਰੋਜ਼ ਨਵੀਂ ਲੜਕੀ ਉਹ ਲੈ ਕੇ ਆਉਂਦਾ ਸੀ, ਪੇਸ਼ ਕਰਦੇ ਸੀ ਉਹਨੂੰ, ਜਿਹੜਾ ਗਲਤ ਕੰਮ ਕਰਦਾ ਸੀ।
ਅੱਛਾ।
ਤੇ ਇੱਕ ਹੋਰ ਫੈਕਟ ਹੈ ਵੀ ਉਹ ਜਿਹੜਾ ਕਿਹਾ ਜਾਂਦਾ ਵੀ ਜਿਹੜਾ ਸਲੀਮ ਸਿੰਘ ਜਿਹੜਾ ਦੀਵਾਨ ਸੀ, ਉਹ ਪਾਲੀ ਬ੍ਰਾਹਮਣਾਂ ਨੂੰ ਮਤਲਬ ਇੱਕ ਤਰ੍ਹਾਂ ਦੇ ਨਾਲ ਬਹੁਤ ਜ਼ਿਆਦਾ ਤੰਗ ਕਰਦਾ ਸੀ।
ਹੂੰ ਹੂੰ ਹੂੰ
ਉਹਨੇ ਉਹਨਾਂ ਦੀ ਖਦੀਨ ਦੇ ਵਿੱਚ ਜਿੱਦਾਂ ਜ਼ਹਿਰ ਮਿਲਾ ਦਿੱਤੇ, ਉਹਨਾਂ ਦਾ ਪਾਣੀ ਦਾ ਮੇਨ ਸੋਰਸ ਜਿਹੜਾ ਸੀ ਉਹਨੂੰ ਉਹਨਾਂ ਨੇ ਖਤਮ ਕਰਨ ਦੀ ਮੇਨ ਸਾਜ਼ਿਸ਼ ਰਚੀ।
ਹੂੰ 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 ਹੂੰ
ਤੇ ਉਸ ਸਲੀਮ ਸਿੰਘ ਦੇ ਕਰਕੇ ਹੀ ਜੋ ਆਮ ਇੱਕ ਉੱਥੇ ਵਿਚਾਰਧਾਰਾ ਜਾਂ ਜਿਹੜੀ ਕਥਾ ਚੱਲਦੀ ਆ ਵੀ ਸਲੀਮ ਸਿੰਘ ਦੇ ਕਰਕੇ ਹੀ ਉਹ ਜਿਹੜੇ 84 ਪਿੰਡ ਆ ਉਹ ਪਾਲੀ ਬ੍ਰਾਹਮਣਾਂ ਦੇ ਜਿਹੜੇ ਸੀ ਉਹ ਉੱਜੜ ਗਏ।
ਹੂੰ ਹੂੰ ਹੂੰ। ਕੁਲਧਾਰਾ ਦੇ ਵਿਨਾਸ਼ ਦੀ ਕਹਾਣੀ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ?
ਕੁਲਧਾਰਾ ਦੇ ਵਿਨਾਸ਼ ਦੀ ਜਿਹੜੀ ਸ਼ੁਰੂਆਤ ਆ ਨਾ ਉਹ ਉੱਥੋਂ ਹੀ ਜੁੜਦੀ ਆ, ਸਲੀਮ ਸਿੰਘ ਦੇ ਨਾਲ ਆ।
ਅੱਛਾ।
ਜਦੋਂ ਉਹਨੇ ਉਹਨਾਂ ਦੇ ਨਾਲ ਇੱਕ ਜੈਲਸ ਕਰਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦਾ ਜਿਹੜਾ ਪਾਲੀ ਬ੍ਰਾਹਮਣਾਂ ਦਾ ਮੇਨ ਪੁਰੋਹਿਤ ਸੀ, ਉਹਦੀ ਲੜਕੀ ਇੱਕ ਮੰਦਿਰ ਦੇ ਵਿੱਚ ਰੋਜ਼ ਪੂਜਾ ਕਰਦੀ ਸੀ।
ਹੂੰ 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 ਹੂੰ। ਅੱਛਾ।
ਉਹ ਸਲੀਮ ਸਿੰਘ ਦੀ ਹਵੇਲੀ ਤੋਂ ਮਤਲਬ ਮੰਦਿਰ ਸਾਫ਼ ਦਿਸਦਾ ਸੀ।
ਹੂੰ ਹੂੰ।
ਜਦੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਵੀ ਅਸੀਂ ਉਹ ਲੜਕੀ ਆਪਣੀ ਇੱਜ਼ਤ ਤੈਨੂੰ ਨਹੀਂ ਦੇ ਸਕਦੇ, ਤੇ ਉਹਨੇ ਫਿਰ ਕਿਹਾ ਵੀ ਮੈਂ ਮਤਲਬ ਤੁਹਾਨੂੰ ਉਜਾੜ ਦਿਆਂਗਾ, ਮੈਂ ਤੁਹਾਨੂੰ ਖਤਮ ਕਰ ਦਿਆਂਗਾ, ਮੈਂ ਤੁਹਾਨੂੰ ਅੱਜ ਰਾਤ ਦਾ ਅਲਟੀਮੇਟਮ ਦਿੰਦਾ ਕਿ ਮੈਨੂੰ ਅੱਜ ਰਾਤ ਦੇ ਵਿੱਚ ਵਿੱਚ ਹੀ ਮੈਨੂੰ ਉਹ ਲੜਕੀ ਸਵੇਰ, ਹਾਂ, ਪਾਲੀ ਬ੍ਰਾਹਮਣਾਂ ਨੂੰ ਕਿਹਾ ਕਿ ਮੈਨੂੰ ਸਵੇਰ ਤੱਕ ਉਹ ਲੜਕੀ ਚਾਹੀਦੀ ਹੈ।
ਨਹੀਂ ਦੇ ਸਕਦੇ, ਅੱਛਾ। ਪਾਲੀ ਬ੍ਰਾਹਮਣਾਂ ਨੂੰ ਕਿਹਾ।
ਉਹ ਫਿਰ ਕਈ ਜਿਹੜੀਆਂ ਉੱਥੇ ਪ੍ਰਚਲਿਤ ਕਥਾਵਾਂ, ਉਹਦੇ ਵਿੱਚ ਇਹ ਆ ਵੀ ਜਾਂ
ਅੱਛਾ।
ਤੇ ਜਾਂ ਉਹ ਲੜਕੀ ਆਪਣੇ ਜੋ ਉਸ ਵੇਲੇ ਪਾਲੀ ਬ੍ਰਾਹਮਣਾਂ ਨੇ ਰਾਤੋਂ ਰਾਤ,
ਤੇ ਕੀ ਉਹ ਲੜਕੀ ਨੂੰ ਤੰਗ ਵਗੈਰਾ ਕਰਦਾ ਸੀ ਸਲੀਮ ਸਿੰਘ?
ਲੜਕੀ ਨੂੰ ਕਹਿੰਦਾ ਸੀ ਕਿ ਉਸ ਲੜਕੀ ਨੂੰ ਮੇਰੇ ਸਾਹਮਣੇ ਪੇਸ਼ ਕਰੋ, ਬਟ ਉਹਨਾਂ ਨੇ ਇੱਕ ਦਸ ਜਿਵੇਂ ਆਪਣੀ ਇੱਜ਼ਤ ਦੇ ਨਾਲ ਸਮਝੌਤਾ ਨਹੀਂ ਕੀਤਾ, ਤਾਂ ਰਾਤੋਂ ਰਾਤ ਪਲਾਇਨ ਕਰ ਗਏ।
ਅੱਛਾ।
ਹੁਣ ਇੱਕ ਥਿਊਰੀ ਇਹ ਚੱਲਦੀ ਆ,
ਤੇ ਮਤਲਬ ਆਪਾਂ ਇਸ ਕਹਾਣੀ ਨੂੰ ਇਸ ਤਰੀਕੇ ਨਾਲ ਦੇਖ ਸਕਦੇ ਹਾਂ ਕਿ ਉਹਨਾਂ ਦੇ ਸ਼ਰਾਪ ਕਰਕੇ ਉਹ ਸਾਰੇ ਦੇ ਸਾਰੇ ਪਿੰਡ ਉੱਜੜ ਗਏ।
ਸ਼ਰਾਪ ਕਰਕੇ ਵੀ ਉੱਜੜ ਗਏ, ਤੇ ਜਾਂ ਫਿਰ ਇੱਕ ਕਹਿੰਦੇ ਆ ਵੀ ਜਿਸ ਤਰ੍ਹਾਂ ਇੱਕ ਜਿਹੜੀ ਮੇਨ ਚੁੜੇਲ ਜਿਹੜੀ ਉੱਥੇ ਘੁੰਮਦੀ ਆ, ਜਾਂ ਹੋਰ ਰੂਹਾਂ ਉੱਥੇ ਕਈ ਘੁੰਮਦੀਆਂ ਜਿਹੜੀਆਂ ਉੱਥੇ ਲੋਕਾਂ ਨੂੰ ਵਸਣ ਨਹੀਂ ਦਿੰਦੀਆਂ। ਹੁਣ ਕਈ ਕਹਿੰਦੇ ਆ ਵੀ ਉਸੇ ਲੜਕੀ ਦੀ ਸੋਲ ਹੈ ਜਿਹੜੀ ਉਹ ਜਿਹਦੇ ਉੱਤੇ ਸਲੀਮ ਸਿੰਘ ਨੇ ਮਾੜੀ ਅੱਖ ਰੱਖੀ ਸੀ, ਸ਼ਾਇਦ ਉਸੇ ਲੜਕੀ ਦੀ ਸੋਲ ਕੁਲਧਾਰਾ 'ਚ ਘੁੰਮ ਰਹੀ ਹੈ, ਜਿਹੜੀ ਉਹ ਮਤਲਬ ਕਿਸੇ ਨੂੰ ਉੱਥੇ ਰਾਤ ਨਹੀਂ ਰਹਿਣ ਦਿੰਦੀ ਜਾਂ ਕਿਸੇ ਨੂੰ ਵਸਣ ਨਹੀਂ ਦਿੰਦੀ।
ਵਸਣ ਨਹੀਂ ਦਿੰਦੀ ਉੱਥੇ, ਹਾਂ।
ਇਹ ਵੀ ਥਿਊਰੀ ਕੰਮ ਕਰਦੀ ਆ। ਹੁਣ ਕਈ ਥਿਊਰੀਜ਼ ਇਹ ਕਹਿੰਦੀਆਂ ਕਿ ਉਹ ਲੜਕੀ ਆਪਣੀ ਫੈਮਿਲੀ ਦੇ ਨਾਲ ਚਲੇ ਗਈ ਸੀ।
ਅੱਛਾ।
ਹੁਣ ਅੱਡੋ ਅੱਡ ਵਿਚਾਰਧਾਰਾ ਹੈ, ਬਟ ਇਹ ਆ ਵੀ ਐਕਚੁਅਲ 'ਚ ਕੀ ਕਾਰਨ ਹੈ ਵੀ ਉਹਨਾਂ ਦੇ ਜਾਣ ਤੋਂ ਮੀਨਸ ਬਾਅਦ ਉਹ ਕੁਲਧਾਰਾ ਪੂਰੇ ਦਾ ਪੂਰਾ ਉਜੜ ਗਿਆ, ਪੂਰੇ ਦਾ ਪੂਰਾ ਵੀਰਾਨੇ ਵਿੱਚ ਬਦਲ ਗਿਆ।
ਸਲੀਮ ਸਿੰਘ ਵੀ ਮਰ ਗਿਆ।
ਸਲੀਮ ਸਿੰਘ ਦੀ ਵੀ ਜਦੋਂ ਛੱਡ ਕੇ ਗਏ ਤੇ then ਉਸ ਤੋਂ ਬਾਅਦ ਸਲੀਮ ਸਿੰਘ ਦੀ ਵੀ ਡੈਥ ਹੋ ਗਈ।
ਅੱਛਾ। ਕੀ ਕੁਲਧਾਰਾ ਦੇ ਉੱਤੇ ਕੋਈ ਫਿਲਮ ਵਗੈਰਾ ਬਣੀ ਹੋਈ ਹੈ?
ਹਾਂ, ਕੁਲਧਾਰਾ ਤੇ ਇੱਕ ਮੂਵੀ ਪਿੱਛੇ ਆਈ ਸੀ ਕਾਲੋ, ਤੇ ਜਿਹਦੇ ਵਿੱਚ ਪੂਰੇ ਦਾ ਪੂਰਾ ਉਹਨਾਂ ਪਿਕਚਰਾਈਜੇਸ਼ਨ ਕੀਤਾ, ਕੁਲਧਾਰਾ ਤੋਂ ਪੂਰਾ ਦਿਖਾਇਆ ਵੀ ਕਿਸ ਤਰ੍ਹਾਂ ਕੋਈ ਫੈਮਿਲੀ ਰਹਿੰਦੀ ਆ, ਕਿਸ ਤਰ੍ਹਾਂ ਉਹ ਬੜੀ ਮੁਸ਼ਕਲ ਬਚਦੀ ਆ, ਸਰਵਾਈਵ ਹੁੰਦੀ ਆ।
ਅੱਛਾ। ਅੱਛਾ।
ਤੇ ਕੁਲਧਾਰਾ ਉੱਤੇ ਮੂਵੀ ਵੀ ਬਣ ਚੁੱਕੀ ਆ ਐਂਡ ਕਾਫੀ ਪਪੂਲਰ ਹੋਈ ਸੀ ਉਹ।
ਕਾਲੋ ਜਿਹੜੀ ਚੁੜੈਲ ਆਪਾਂ ਕਹਿੰਦੇ ਆ, ਉਹਨੂੰ ਆਪਾਂ ਇਸ ਕਹਾਣੀ ਨਾਲ ਕਿੱਦਾਂ ਰਿਲੇਟ ਕਰ ਸਕਦੇ ਹਾਂ?
ਦੇਖੋ, ਕਹਿੰਦੇ ਆ ਵੀ ਉਹਨਾਂ ਨੇ ਨਾਮ ਕਾਲੋ ਦਿੱਤਾ ਸੀ ਮੂਵੀ ਦੇ ਵਿੱਚ, ਠੀਕ ਹੈ ਨਾ, ਬਟ ਅਸੀਂ ਨਹੀਂ ਕਹਿ ਸਕਦੇ ਕਿ ਉਹ ਲੜਕੀ ਦਾ ਨਾਮ ਕਾਲੋ ਸੀ, ਠੀਕ ਹੈ ਨਾ, ਉਹਦਾ ਨਾਮ ਨਹੀਂ ਮਿਲਦਾ ਇਤਿਹਾਸ ਦੇ ਵਿੱਚੋਂ ਆਪਾਂ ਨੂੰ ਅਜੇ ਤੱਕ।
ਅੱਛਾ। ਅੱਛਾ।
ਹਾਂ, ਸਿਰਫ ਇੰਨਾ ਹੀ ਕਹਿ ਸਕਦੇ ਆ ਵੀ ਉਹ ਇੱਕ ਪੁਰੋਹਿਤ ਦੀ ਲੜਕੀ ਸੀ ਤੇ ਬਹੁਤ ਜ਼ਿਆਦਾ ਖੂਬਸੂਰਤ ਸੀ, ਬਟ ਇਹ ਸ਼ੋਰਲੀ ਨਹੀਂ ਆ ਵੀ ਉਸੇ ਲੜਕੀ ਦੀ ਸੋਲ ਹੈ ਉਹ ਆਪਣਾ ਜਿਹਨੂੰ ਕਾਲੋ ਕਿਹਾ ਗਿਆ ਵਾ, ਜਿਹੜੀ ਉਹ ਮੂਵੀ ਦੇ ਵਿੱਚ ਦਿਖਾਈ ਗਈ ਆ, ਕਿਉਂਕਿ ਜਦੋਂ ਐਕਚੁਅਲ ਦੇ ਵਿੱਚ ਕੋਈ ਮੂਵੀ ਬਣਦੀ ਹੈ ਤਾਂ ਉਹਦੀ ਪਿਕਚਰਾਈਜੇਸ਼ਨ ਕਰਨ ਵਾਸਤੇ ਕਈ ਤਰ੍ਹਾਂ ਦੇ ਮਸਾਲੇ ਵਿੱਚ ਤੁਹਾਨੂੰ ਪਤਾ ਲਾਏ ਜਾਂਦੇ, ਫਿਰ ਹੀ ਉਹ ਮੂਵੀ ਔਨ ਸਕਰੀਨ ਜਾਂਦੀ ਹੈ।
ਸਰ, ਇਹਨੂੰ ਵੀ, ਉਸ ਜਗ੍ਹਾ ਨੂੰ ਵੀ ਮਤਲਬ ਕਿ ਗਵਰਨਮੈਂਟ ਨੇ ਕੀਤਾ ਹੈ ਕਿ ਇਹ ਹੌਂਟਡ ਹੈ, ਜਿੱਦਾਂ ਤੁਸੀਂ ਦੱਸਿਆ ਸੀ ਕਿ ਭਾਨਗੜ੍ਹ ਦੇ ਕਿਲ੍ਹੇ ਨੂੰ ਤੁਸੀਂ ਕਿਹਾ ਸੀਗਾ ਕਿ ਉੱਥੇ ਬੈਨਰ ਲੱਗਾ ਹੋਇਆ ਹੈ ਵੀ ਇਹ ਕੋਈ ਆ ਨਹੀਂ ਸਕਦਾ ਸੂਰਜ ਉੱਗਣ ਤੋਂ ਪਹਿਲੇ ਤੇ ਬਾਅਦ ਵਿੱਚ।
ਦੇਖੋ, ਪੁਰਾਤੱਤਵ ਵਿਭਾਗ ਨੇ ਉੱਥੇ ਉਹੀ ਆਪਣਾ ਗੱਲ ਉਹਨਾਂ ਵੱਲੋਂ ਆ ਵੀ ਆਪਣਾ ਰਾਤ ਪੈਣ ਤੋਂ ਬਾਅਦ, ਸ਼ਾਮ ਸੂਰਜ ਢਲਣ ਤੋਂ ਬਾਅਦ ਮਤਲਬ ਕੋਈ ਅੰਦਰ ਨਹੀਂ ਜਾ ਸਕਦਾ।
ਮਤਲਬ ਉੱਥੇ ਵੀ ਦਿੱਤਾ ਹੋਇਆ?
ਹਾਂ, ਉੱਥੇ ਵੀ ਆ, ਬਟ ਉਹ ਅੰਦਰ ਜਾ ਸਕਦੇ ਆ ਐਂਡ 50 ਰੁਪਏ ਦੀ ਟਿਕਟ ਆ ਬਕਾਇਦਾ, ਐਂਡ 50 ਰੁਪਏ ਦੀ ਟਿਕਟ ਲੈ ਕੇ ਤੁਸੀਂ ਅੰਦਰ ਜਾ ਸਕਦੇ ਹੋ ਦਿਨ ਦੇ ਟਾਈਮ।
ਅੱਛਾ, ਦਿਨ ਦੇ ਟਾਈਮ।
ਪੂਰਾ ਵਿਜ਼ਿਟ ਕਰ ਸਕਦੇ ਹੋ, ਪੂਰਾ ਦੇਖ ਸਕਦੇ ਹੋ, ਕੋਈ ਇਸ਼ੂ ਨਹੀਂ ਆ। ਤੇ ਗੌਰਮੈਂਟ ਨੇ ਕੁਛ ਘਰ ਜਿਹੜੇ ਬਹੁਤ ਜ਼ਿਆਦਾ ਖੰਡਰ ਸੀ ਪੁਰਾਣੇ, ਕੁਛ ਉਹਨਾਂ ਨੂੰ ਮੀਨਸ ਰੀਕਨਸਟਰਕਟ ਕੀਤਾ ਹੈ ਉਸੇ ਰੂਪ ਦੇ ਵਿੱਚ ਦੁਬਾਰਾ ਤੋਂ।
ਕੁਝ ਕੁਝ ਘਰਾਂ ਨੂੰ ਨਾ?
ਹਾਂ, ਕੁਛ ਕੁ ਘਰਾਂ।
ਹਾਂ, ਕੁਝ।
ਸਟਾਰਟਿੰਗ ਵਾਲੇ ਕੁਛ ਘਰ ਉਹਨਾਂ ਨੇ ਦੁਬਾਰਾ ਤੋਂ ਫਿਰ ਤੋਂ ਬਣਾਏ।
ਤੇ ਮੈਂ ਇਹ ਵੀ ਸੁਣਿਆ ਕਿ ਜਿਹੜੇ ਪੈਰਾਨੋਰਮਲ ਐਕਸਪਰਟ ਸੀ ਸਾਡੇ ਇੰਡੀਆ ਦੇ, ਗੌਰਵ ਤਿਵਾਰੀ ਜੀ, ਉਹਨਾਂ ਦੀ ਡੈਥ ਨਾਲ ਹੀ ਇਹ ਕਹਾਣੀ ਰਿਲੇਟ ਕਰਦੀ ਹੈ। ਉਹ ਗਏ ਸੀਗੇ ਉੱਥੇ?
ਹਾਂ, ਉਹਨਾਂ ਨੇ ਬਕਾਇਦਾ ਕੁਲਧਾਰਾ 'ਚ ਜਾ ਕੇ ਪੂਰਾ ਐਨਾਲਿਸਿਸ ਕੀਤਾ ਸੀ ਆਪਣੇ।
ਇਨਵੈਸਟੀਗੇਟ ਕੀਤਾ ਸੀ।
ਇਨਵੈਸਟੀਗੇਟ ਕੀਤਾ ਪੂਰਾ, ਕੈਮਰਾਜ਼ ਵਗੈਰਾ ਲਾਏ। ਤੇ ਕਹਿੰਦੇ ਆ ਵੀ ਇੱਕ ਜਿਹੜੀ ਉਹਨਾਂ ਦੀ ਜਿਹੜੀ ਖਾਦੀਨ ਜਿਹੜੀ ਆ ਬਾਉਲੀ ਸੀ ਨਾ, ਉਹਦੇ ਉੱਪਰ ਜਦੋਂ ਉਹਨਾਂ ਦਾ ਡਰੋਨ ਗਿਆ। ਹੋਰ ਕੋਈ ਐਵੀਡੈਂਸ ਉਹਨਾਂ ਨੂੰ ਨਹੀਂ ਮਿਲਿਆ।
ਅੱਛਾ ਅੱਛਾ
ਬਟ ਇੱਕ ਐਨਰਜੀ ਉਹਨਾਂ ਨੂੰ, ਪੈਰਾਨੋਰਮਲ ਐਕਸਪਰਟ ਜਿਹੜੇ IPS ਦੇ ਮੈਂਬਰ ਸੀ, ਉਹਨਾਂ ਨੂੰ ਫੀਲ ਹੁੰਦੀ ਰਹੀ।
ਕੀ ਉਹ ਕਨੈਕਟ ਕਰ ਪਾਏ ਕਿਤੇ ਉੱਥੇ ਕਿਸੇ ਸੋਲ ਨਾਲ?
ਨਹੀਂ, ਕਨੈਕਟ ਨਹੀਂ ਕਰ ਪਾਏ।
ਕਨੈਕਟ ਨਹੀਂ ਕਰ
ਹਾਂ, ਉਹ ਉਹਨਾਂ ਨੂੰ ਕੋਈ ਐਵੀਡੈਂਸ ਨਹੀਂ ਮਿਲਿਆ, ਬਟ ਇੱਕ ਐਨਰਜੀ ਉਹਨਾਂ ਨੂੰ ਖੁਦ ਫੀਲ ਹੁੰਦੀ ਰਹੀ there is something different, ਵੀ ਕੁਝ ਐਨਰਜੀ ਜ਼ੋਨ ਮੀਨਸ ਇੱਥੇ ਬਾਕੀ ਚੀਜ਼ਾਂ ਦੇ ਨਾਲੋਂ ਕੁਝ ਹਟ ਕੇ ਹੈ।
ਜਦੋਂ ਆਪਾਂ ਕਿਸੇ ਜਗ੍ਹਾ ਤੇ ਜਾਂਦੇ ਹਾਂ ਤੇ ਪਤਾ ਚੱਲ ਜਾਂਦਾ ਹੈ ਕਿ ਇੱਥੇ ਨੈਗੇਟਿਵ ਵਾਈਬਸ ਆਉਣੀਆਂ ਸਟਾਰਟ, ਵਾਈਬਸ ਆ ਜਾਂਦੀਆਂ।
ਵਾਈਬਸ ਆ ਜਾਂਦੀਆਂ। ਆਪਾਂ ਨੂੰ ਪਤਾ ਲੱਗ ਜਾਂਦਾ।
ਪਤਾ ਲੱਗ ਜਾਂਦਾ।
ਕੋਈ ਇਨਸਾਨ ਨੈਗੇਟਿਵ ਮਿਲੇ, ਚਾਹੇ ਕੋਈ ਆਪਾਂ ਨੂੰ ਕੋਈ ਆਪਣੀ ਕੋਈ ਜਗ੍ਹਾ ਸਾਨੂੰ ਨੈਗੇਟਿਵ, ਆਪਾਂ ਚਲੇ ਜਾਈਏ ਤਾਂ ਸਾਨੂੰ ਵਾਈਬਸ ਆ ਜਾਂਦੀਆਂ। ਸੋ ਸੇਮ ਥਿੰਗ ਸੀ ਵੀ ਉਹਨਾਂ ਨੂੰ ਵਾਈਬ ਉੱਥੋਂ ਜ਼ਰੂਰ ਫੀਲ ਹੋਈ ਸੀ ਨੈਗੇਟਿਵ, ਬਟ ਕੋਈ ਐਵੀਡੈਂਸ ਇਹਦਾ ਸਟਰੋਂਗ ਨਹੀਂ ਸੀ ਮਿਲਿਆ।
ਤੇ ਕੋਈ ਉਹਨਾਂ ਤੋਂ ਇਲਾਵਾ ਕੋਈ ਹੋਰ ਪੈਰਾਨੋਰਮਲ ਐਕਸਪਰਟ ਗਿਆ ਉੱਥੇ?
ਦੇਖੋ, ਉਹ ਪੈਰਾਨੋਰਮਲ ਐਕਸਪਰਟ ਦੇ ਵਿੱਚ ਤਾਂ ਮੇਨ ਤਾਂ ਉਸ ਟਾਈਮ ਤੇ ਗੌਰਵ ਤਿਵਾੜੀ ਜੀ ਸੀ। ਤੇ ਗੌਰਵ ਤਿਵਾੜੀ ਗਏ ਐਂਡ ਕਈ ਤਾਂ ਇੱਥੋਂ ਤੱਕ ਵੀ ਗੱਲ ਜੁੜਦੀ ਹੈ ਕਿ ਸ਼ਾਇਦ ਉੱਥੋਂ ਹੀ ਕੋਈ ਨੈਗੇਟਿਵਿਟੀ ਗੌਰਵ ਤਿਵਾੜੀ ਦੇ ਨਾਲ ਚੱਲੀ ਸੀ।
ਹਾਂ, ਕਿਉਂਕਿ ਉਹਨਾਂ ਦੀ ਡੈਥ ਵੀ ਬਹੁਤ ਮਿਸਟੀਰੀਅਸ ਰਹੀ ਹੈ।
ਹਾਂ, ਬਿਲਕੁਲ ਬਿਲਕੁਲ। ਤੇ ਉਹ ਵੀ ਇੱਕ ਗੱਲ IPS ਦੇ ਮੈਂਬਰ ਜਾਂ ਪੈਰਾਨੋਰਮਲ ਐਕਸਪਰਟਸ ਜਿਹੜੇ ਆ, ਉਹ ਇਸ ਗੱਲ ਨੂੰ ਮਹਿਸੂਸ ਕਰਦੇ ਆ ਵੀ ਸ਼ਾਇਦ ਭਾਨਗੜ੍ਹ ਦੇ ਕਿਲ੍ਹੇ ਤੋਂ ਕੋਈ ਐਂਟੀਟੀ ਚੱਲੀ ਸੀ ਨਾਲ, ਸ਼ਾਇਦ ਉਹ ਕੁਲਧਾਰਾ ਤੋਂ ਚੱਲੀ ਸੀ, ਜਿਹੜੀ ਸ਼ਾਇਦ ਉਹਨਾਂ ਦੀ ਇੰਨੀ ਛੋਟੀ ਜਿਹੀ ਏਜ ਦੇ ਵਿੱਚ ਮਤਲਬ ਮੌਤ ਦਾ ਕਾਰਨ ਬਣੀ।
ਕਰਦੇ ਆ। ਤੇ ਕੁਲਧਾਰਾ ਦੇ ਵਿੱਚ ਕਿਹੜੀ ਕਿਹੜੀ ਹੌਂਟਡ ਪਲੇਸਿਸ ਹੈ?
ਕੁਲਧਾਰਾ ਦੇ ਵਿੱਚ ਇੱਕ ਤਾਂ ਉਹੀ ਆਪਣਾ ਸਲੀਪ ਸਿੰਘ ਦੀ ਹਵੇਲੀ।
ਹਵੇਲੀ।
ਜਿੱਥੋਂ ਉਹ ਆਪਣੇ ਮਹਿਲ ਦੇ ਵਿੱਚੋਂ ਲੜਕੀ ਨੂੰ ਦੇਖਦਾ ਸੀ।
ਦੇਖਦਾ ਸੀ।
ਵੀ ਉਹ ਜਦੋਂ ਪੂਜਾ ਕਰਨ ਆਉਂਦੀ ਸੀ ਤੇ ਜਿੱਥੋਂ ਉਹਦੀ ਉਹਦੇ ਨਾਲ ਉਹ ਅਟਰੈਕਸ਼ਨ ਹੋਈ। ਇੱਕ ਤਾਂ ਸਲੀਮ ਸਿੰਘ ਦੀ ਹਵੇਲੀ, ਉਹਨੂੰ ਹੌਂਟਡ ਮੰਨਿਆ ਜਾਂਦਾ ਵੀ ਅੱਜ ਵੀ ਸ਼ਾਇਦ ਉਹਦੇ ਵਿੱਚੋਂ ਵੀ ਆਵਾਜ਼ਾਂ ਆਉਂਦੀਆਂ ਤੇ ਅੱਜ ਵੀ ਉੱਥੇ ਕੁਛ ਨਾ ਕੁਛ ਪ੍ਰੈਜ਼ੈਂਸ ਫੀਲ ਹੁੰਦੀ ਆ ਵੀ ਉੱਥੇ ਕੋਈ ਨਾ ਕੋਈ ਐਨਰਜੀ ਹੈ। ਤੇ ਦੂਸਰੀ ਚੀਜ਼ ਆ ਵੀ ਉੱਥੇ ਇੱਕ ਜਿਹੜੀਆਂ ਮੂਰਤੀਆਂ ਬਣੀਆਂ ਹੋਈਆਂ।
ਅੱਛਾ।
ਹਾਂ, ਪੱਥਰ ਦੀਆਂ ਮੂਰਤੀਆਂ ਬਣੀਆਂ ਹੋਈਆਂ ਵਾ ਰੇਗਿਸਤਾਨ ਦੇ ਵਿੱਚ, ਉਹ ਕੁਲਧਾਰਾ ਦੇ ਪਿੰਡਾਂ ਵਿੱਚ।
ਮੂਰਤੀਆਂ ਕਿਸ ਚੀਜ਼ ਦੀਆਂ?
ਮੂਰਤੀਆਂ ਕੋਈ ਆਕਾਰ ਜਿਸ ਤਰ੍ਹਾਂ ਹੁੰਦੇ ਨਹੀਂ, ਆਰਮੀ ਦੇ ਆਕਾਰ ਹੁੰਦੇ ਆ। ਐਂਡ ਉਹ ਜਸਟ ਲਾਈਕ ਜਿਵੇਂ ਨਾ ਇੱਕ ਆਪਣਾ ਕੈਪਚਰ ਕਰਦੀਆਂ ਵਾ ਮੂਵੀ, ਕੈਮਰਾਸ ਕੈਪਚਰ ਕਰਦੇ ਤੇ ਸੇਮ ਥਿੰਗ ਉਹ ਉਹਦੇ ਉੱਤੇ ਅਪਲਾਈ ਆ।
ਅੱਛਾ।
It means ਉਹ ਉਹਨੂੰ ਆਪਣਾ ਜ਼ੋਨੋ ਦੇ ਵਿੱਚ ਜਾਂ ਆਪਣੇ ਦਾਇਰੇ ਦੇ ਵਿੱਚ ਹੀ ਉਹਨੂੰ ਕੈਦ ਕਰ ਲੈਂਦੀ ਆ।
ਤੇ ਕਾਲੋ ਮੂਵੀ ਤੋਂ ਇਲਾਵਾ ਕੋਈ ਹੋਰ ਮੂਵੀ ਬਣੀ ਕੁਲਧਾਰਾ ਉੱਤੇ?
ਨਹੀਂ, ਮੇਨ ਉੱਥੇ ਇੱਕ ਏਜੰਟ ਮੂਵੀ ਆਈ ਸੀ, ਏਜੰਟ ਵਿਨੋਦ।
ਅੱਛਾ।
ਤੋ ਉਹਦਾ ਵੀ ਸ਼ੂਟ ਉੱਥੇ ਹੀ ਹੋਇਆ ਸੀ, ਬਟ ਉਹ ਹੋਰਰ ਨਹੀਂ ਸੀ।
ਅੱਛਾ।
ਤੇ ਇੱਕ ਮੰਦਰ ਆ, ਇੱਕ ਮੂਰਤੀਆਂ, ਇੱਕ ਸਲੀਮ ਸਿੰਘ ਦੀ ਹਵੇਲੀ। ਸੋ ਮੇਨ ਇਹਨਾਂ ਚੀਜ਼ਾਂ ਨੂੰ ਕੁਲਧਾਰਾ ਦੇ ਵਿੱਚ ਜ਼ਿਆਦਾਤਰ ਮੀਨਸ ਜ਼ਿਆਦਾ ਹੌਂਟਡ ਮੰਨਿਆ ਜਾਂਦਾ।
ਸਰ, ਇਹ ਕਦੋਂ ਦੀ ਸਟੋਰੀ ਮੈਂ ਭੁੱਲ ਗਈ ਸ਼ਾਇਦ, ਤੁਸੀਂ ਕਦੋਂ ਦੇ ਕਹਿ ਰਹੇ ਹੋ, ਕਿਆ ਕਹਾਣੀ ਕਦੋਂ ਦੀ ਹੈ?
ਇਹ ਜਦੋਂ ਕੁਲਧਾਰਾ 1825 ਦੇ ਵਿੱਚ, 1825 ਦੇ ਵਿੱਚ ਜਦੋਂ ਇਹ ਮੀਨ ਸਾਰਾ ਉੱਜੜ ਜਾਂਦਾ ਨਾ, ਤੇ ਇਹ ਉਦੋਂ ਦੀ ਸਾਰੀ ਸਟੋਰੀ ਆ। ਜਾਂ ਫਿਰ ਉਹ ਜਿਹੜੀ ਖਦੀਨ ਸੀ, ਜਿਹੜੀ ਬਾਉਲੀਆਂ ਜਿੱਥੇ ਪਾਣੀ ਸਟੋਰ ਕਰਦੇ ਸੀ, ਜਿਹੜਾ ਉਹ ਸੁੱਕ ਗਿਆ, ਬਿਲਕੁਲ ਉੱਜੜ ਗਈਆਂ, ਉਹਨਾਂ ਨੂੰ ਵੀ ਹੌਂਟਡ ਮੰਨਦੇ ਆ।
ਤੇ ਅੱਜ ਦੇ ਟਾਈਮ ਤੇ ਵੀ 2025 ਚੱਲ ਰਿਹਾ ਹੁਣ, ਤੇ ਅੱਜ ਦੇ ਟਾਈਮ ਤੇ ਵੀ ਉੱਥੇ ਕੋਈ ਨਹੀਂ ਵਸਦਾ?
ਕੁਛ ਨਹੀਂ ਆ, ਕੋਈ ਨਥਿੰਗ, ਕੋਈ ਨਹੀਂ ਆ।
ਅੱਛਾ, ਕੁਛ ਵੀ ਨਹੀਂ ਆ, ਪੂਰੇ ਖੰਡਰ ਹੈ।
ਕੁਛ ਨਹੀਂ, ਖੰਡਰ ਨੇ ਪੂਰੇ ਘਰ। ਐਂਡ 84 ਦੇ 84 ਪਿੰਡ ਜਿਹੜੇ ਬਿਲਕੁਲ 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 ਵੀਰਾਨ ਵੀਰਾਨਾ, ਕੋਈ ਨਹੀਂ ਉੱਥੇ ਜਾਂਦਾ। ਸਿਰਫ ਕੋਈ ਸਾਡੇ ਵਰਗੇ ਜਿਹੜੇ ਆ, ਮਤਲਬ ਜਿਹਨੂੰ ਕਹਿੰਦੇ Paranormal Activities ਦੇ ਨਾਲ ਰਿਲੇਟਡ ਐਡਵੈਂਚਰਸ, ਮੀਨਸ ਉਹੀ ਲੋਕ ਟੂਰਿਸਟ, ਜਿਸ ਤਰ੍ਹਾਂ ਕੋਈ ਫੋਰਨ ਕੰਟਰੀਜ਼ ਦੇ ਵਿੱਚੋਂ ਟੂਰਿਸਟ ਆ ਜਾਂਦੇ ਆ, ਉਹ ਆਪਣੇ ਐਡਵੈਂਚਰਸ ਦੇ ਲਈ ਜਾਂਦੇ ਆ ਇਹ, ਜਾਂ ਜਿਹੜੇ ਲੋਕ ਇਹਨਾਂ ਗੱਲਾਂ ਨੂੰ ਨਹੀਂ
ਨਹੀਂ ਮੰਨਦੇ। ਮੈਂ ਉਹੀ ਤੁਹਾਡੇ ਨਾਲ ਗੱਲ ਕਰਨ ਲੱਗੀ ਸੀ ਕਿ ਕਈ ਲੋਕ ਤਾਂ ਇਸ ਚੀਜ਼ ਨੂੰ ਮੰਨਦੇ ਹੀ ਨਹੀਂ ਹੈ।
ਜਿਹੜੇ ਨਹੀਂ ਮੰਨਦੇ ਉਹ ਜਾਣਨਾ ਚਾਹੁੰਦੇ ਆ ਕਿ ਅਸੀਂ ਜਾਵਾਂਗੇ ਐਂਡ ਜਾ ਕੇ ਵੇਖਾਂਗੇ ਸਾਨੂੰ ਕੀ ਹੁੰਦਾ। ਐਂਡ ਕੁਛ ਹੋਰ ਲੋਕ ਜਾਂਦੇ ਆ ਤੇ ਕੁਛ ਐਡਵੈਂਚਰਸ ਲਈ ਜਾਂਦੇ ਆ।
ਬਿਲਕੁਲ।
ਬਸ ਇਹ ਚੀਜ਼ ਆ।
ਬਿਲਕੁਲ ਬਿਲਕੁਲ। ਸੋ ਵੈਸੇ ਇਹੋ ਜਿਹੀ ਜਗ੍ਹਾਵਾਂ ਤੇ ਜਾਣਾ ਚਾਹੀਦਾ?
ਦੇਖੋ,
ਕਿਊਰੀਓਸਿਟੀ ਹੁੰਦੀ ਹੈ ਬੰਦੇ ਦੇ ਮਨ 'ਚ ਕਿ ਹਾਂ, ਸ਼ਾਇਦ ਮੈਂ ਵੀ ਜਾ ਕੇ ਦੇਖਦਾ, ਮੈਨੂੰ ਕੋਈ ਸੋਲ ਦਿਖ ਜੇ ਜਾਂ ਕੁਝ ਮੈਂ ਕੁਝ ਖੋਜ ਕਰ ਲਾਂ, ਇਹ ਉਹ।
ਨਹੀਂ, ਦੇਖੋ, ਜੇ ਤਾਂ ਡੇਅਰ ਹੈ ਜਾਣ ਦਾ ਤੇ ਜਾਣਾ ਚਾਹੀਦਾ। ਜੇ ਤੁਹਾਡੇ ਕੋਲ ਕੋਈ ਪ੍ਰੋਟੈਕਸ਼ਨ ਹੈ, ਤੁਸੀਂ ਕਿਸੇ ਗੁਰੂ ਪੀਰ ਦੇ ਨਾਲ ਜੁੜੇ ਹੋ, ਅਟੈਚ ਹੋ, ਕਿਸੇ ਐਨਰਜੀ ਨਾਲ ਅਟੈਚ ਹੋ, ਹਨੂੰਮਾਨ ਜੀ ਦੀ ਐਨਰਜੀ ਨਾਲ ਅਟੈਚ ਹੋ, ਮਾਂ ਕਾਲਕਾ ਦੀ ਐਨਰਜੀ ਨਾਲ ਅਟੈਚ ਹੋ, ਮੀਨਸ ਕੁਛ ਨਾ ਕੁਛ ਤਾਂ ਤੁਹਾਡੇ ਕੋਲ ਹੋਵੇ ਨਾ, ਤੁਹਾਡੇ ਕੋਲ ਕੋਈ ਪ੍ਰੋਟੈਕਸ਼ਨ ਸ਼ੀਲਡ ਆਪਣੀ, ਤੁਹਾਡਾ ਕੋਈ ਔਰਾ ਆਪਣਾ ਮਜ਼ਬੂਤ ਹੋਵੇ ਤੇ ਤੁਸੀਂ ਆਪਣਾ ਕੀ ਉਹਨੂੰ ਕਹਿੰਦੇ ਆ ਵੀ ਮੈਂਟਲੀ ਤੌਰ ਤੇ ਪ੍ਰਿਪੇਅਰ ਹੋਵੋ, then you can go, ਜਾ ਸਕਦੇ ਹੋ, but first of all be prepare yourself.
ਹੋਵੇ ਨਾ। ਹਾਂ ਹਾਂ ਹੂੰ ਹੂੰ ਅੱਗੇ ਜਾਓ ਹਮੇਸ਼ਾ।
ਆਪਣੇ ਆਪ ਨੂੰ ਪ੍ਰਿਪੇਅਰ ਕਰੋ, ਆਪਣੇ ਆਪ ਨੂੰ ਪ੍ਰੋਟੈਕਟ ਕਰੋ, ਸਿੱਖੋ ਵੀ ਕਿਵੇਂ ਇਹਨਾਂ ਚੀਜ਼ਾਂ ਦੇ ਨਾਲ ਜੇ ਸਾਡਾ ਕਿਤੇ ਵਾਹ ਪੈ ਜਾਵੇ ਤਾਂ ਕਿਸ ਤਰ੍ਹਾਂ ਨਿਕਲ ਕੇ ਉੱਥੋਂ ਬਾਹਰ।
ਬਿਲਕੁਲ, ਉਹਨਾਂ ਡੀਲ ਕਰ ਸਕਦੇ ਹਾਂ।
ਇਹ ਚੀਜ਼ ਆ।
ਬਿਲਕੁਲ ਸਹੀ ਗੱਲ ਹੈ। ਸਰ, ਇਹ ਤਾਂ ਤੁਸੀਂ ਰਾਜਸਥਾਨ ਦੀਆਂ ਹੌਂਟਡ ਪਲੇਸਿਸ ਬਾਰੇ ਦੱਸਤਾ, ਪਰ ਇੰਡੀਆ 'ਚ ਹੋਰ ਕਿਹੜੀਆਂ ਕਿਹੜੀਆਂ ਟੌਪ ਲਿਸਟ ਜਿਹੜੀਆਂ ਆਉਂਦੀਆਂ ਪਲੇਸਿਸ ਹੌਂਟਡ, ਉਹ ਕਿਹੜੀਆਂ ਨੇ?
ਦੇਖੋ, ਜਿਹੜੇ ਮੇਨ ਜਿਹੜੇ ਇੰਡੀਆ ਦੇ ਜ਼ਿਆਦਾ ਹੌਂਟਡ ਪਲੇਸਿਸ ਆ ਨਾ, ਉਹਦੇ ਵਿੱਚ ਤਾਂ ਜ਼ਿਆਦਾਤਰ ਜਿੱਦਾਂ ਰਾਜਸਥਾਨ ਦਾ ਭਾਨਗੜ੍ਹ ਦਾ ਕਿਲ੍ਹਾ ਹੋ ਗਿਆ, ਆਪਾਂ ਉਹਦੇ 'ਤੇ ਕਰ ਵੀ ਦਿੱਤਾ ਵਾ Podcast, ਐਂਡ ਕੁਲਧਾਰਾ ਦੀ ਗੱਲ ਹੋ ਗਈ ਆ।
ਹੂੰ ਹਾਂ ਹਾਂ।
ਇਸ ਤੋਂ ਇਲਾਵਾ ਜਿਹੜੀ ਗੁਜਰਾਤ ਦੀ ਸੂਰਤ ਦੇ ਵਿੱਚ ਜਿਹਨੂੰ ਭੂਤੀਆ ਬਿਲਡਿੰਗ ਕਹਿੰਦੇ ਆ, ਉਹ ਏਰੀਆ ਦਾ ਮੋਸਟ ਜਿਹੜਾ ਕਹਿੰਦੇ ਵੀ ਸਭ ਤੋਂ ਹੌਂਟਡ ਪਲੇਸ ਉਹਨੂੰ ਮੰਨਿਆ ਗਿਆ।
ਅੱਛਾ। ਅੱਛਾ।
ਐਂਡ ਉਹ ਜਿਹੜੀ ਬਿਲਡਿੰਗ ਆ ਹੈ ਵੀ ਬਿਲਕੁਲ ਪ੍ਰਾਈਮ ਲੋਕੇਸ਼ਨ ਦੇ ਉੱਤੇ ਆ।
ਅੱਛਾ।
ਐਂਡ ਜਿਹੜੇ ਇੰਡੀਆ ਦੇ ਮੋਸਟ ਰਿਪਿਊਟਡ ਜਿਹਨੂੰ ਕਹਿੰਦੇ ਬਾਬਾ ਵੀ ਬਾਬਾ ਸਾਰੇ ਵੀ ਇਹੀ ਕੁਛ ਕਰ ਸਕਦੇ ਆ, ਉਹ ਮਤਲਬ ਉੱਥੇ ਜਾ ਕੇ ਆਪਣਾ ਸਾਰਾ ਜ਼ੋਰ ਲਗਾ ਬੈਠੇ ਆ, ਬਟ ਜਿੱਦਾਂ ਕੁਲਧਾਰਾ ਦੇ ਵਿੱਚ ਕਿਸੇ ਨੇ ਕੁਛ ਪੱਲੇ ਨਹੀਂ ਪਿਆ, ਇੱਦਾਂ ਹੀ ਉਹ ਭਾਨਗੜ੍ਹ ਦੇ ਵਿੱਚੋਂ ਨਹੀਂ ਪਿਆ ਅਤੇ ਇੱਦਾਂ ਹੀ ਉਹ ਮਤਲਬ ਇਸ ਤਰ੍ਹਾਂ ਦੀ ਜਿਹੜੀ ਪਲੇਸ ਆ ਉਹਦੇ ਵਿੱਚੋਂ ਕੁਛ ਪੱਲੇ ਨਹੀਂ ਪਿਆ।
ਹੂੰ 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 ਹੂੰ। ਪੱਲੇ ਨਹੀਂ ਪਿਆ, ਹਾਂ। ਹੂੰ
ਕੁਛ ਇੱਕ ਹੌਂਟਡ ਪਲੇਸਿਸ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਕਰਨ ਗੌਰਵ ਤਿਵਾਰੀ ਗਏ ਸੀ ਜਨਕਪੁਰੀ ਦਿੱਲੀ।
ਹੂੰ।
ਕੁਛ ਇੱਦਾਂ ਦੀਆਂ ਪਲੇਸਿਸ ਕਾਫੀ ਨੇ ਜਿਨ੍ਹਾਂ ਦੇ ਬਾਰੇ ਮੈਨੂੰ I think we time to time ਆਪਾਂ ਨੂੰ ਦੱਸਣਾ ਚਾਹੀਦਾ ਵਾ।
ਗੌਰਵ ਤਿਵਾਰੀ ਜੀ ਨੇ ਉੱਥੇ ਰਾਤ ਸਟੇ ਕੀਤਾ ਸੀ ਉਸ ਜਗ੍ਹਾ?
ਹਾਂ, ਉਹਨਾਂ ਨੇ ਤਾਂ ਸਟੇ ਵੀ ਕੀਤਾ ਸੀ, ਪਰ ਉਹਨਾਂ ਦੀ ਸਪੈਸ਼ਲ ਪਰਮਿਸ਼ਨ ਸੀ ਨਾ ਸ਼ੂਟ ਦੀ।
ਉਹਨਾਂ ਨੇ ਸਟੇ ਕੀਤਾ। ਅੱਛਾ। ਹੂੰ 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 ਹੂੰ
ਤੋ ਉਹ ਲੋਕਾਂ ਦੇ ਅੰਦਰੋਂ ਇੱਕ ਤਾਂ ਉਹ ਭਰਮ ਭੁਲੇਖਾ ਜਿਹੜਾ ਉਹ ਕੱਢਣਾ ਚਾਹੁੰਦੇ ਸੀ ਵੀ ਮੈਂ ਰੀਅਲ ਦੇ ਵਿੱਚ ਵੇਖਾਂ ਵੀ ਅਸਲ ਦੇ ਵਿੱਚ ਕੁਲਧਾਰਾ 'ਚ ਹੈ ਕੀ, ਕੀ ਚੱਲ ਰਿਹਾ।
ਹੂੰ। ਹੈ ਕੀ? ਹਾਂ।
ਸੋ ਉਹਨਾਂ ਦੇ ਸ਼ੂਟ ਕਰਨ ਦੇ ਨਾਲ ਕਾਫੀ ਨਵੀਆਂ ਨਵੀਆਂ ਥਿਊਰੀਜ਼, ਕਾਫੀ ਨਵੇਂ ਕੰਸੈਪਟ ਉੱਭਰ ਕੇ ਸਾਹਮਣੇ ਆਏ, ਕਾਫੀ ਕੁਛ ਲੋਕਾਂ ਨੇ ਨਵਾਂ ਸਿੱਖਿਆ।
ਹੂੰ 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 ਹੂੰ
ਕੁਛ ਨੇ ਉਹਨਾਂ ਨੂੰ ਆਪਣਾ ਨੈਗੇਟਿਵ ਕਿਹਾ, ਕਿਸੇ ਨੇ ਪੋਜ਼ੀਟਿਵ ਕਿਹਾ ਕਿ ਮੀਨਜ਼ ਇਹ ਐਵੇਂ ਹੀ ਇਹਨਾਂ ਜੰਗਲਾਂ ਦੇ ਵਿੱਚ, ਇਹਨਾਂ ਇਹਨਾਂ ਵੀਰਾਨੇ ਦੇ ਵਿੱਚ ਤੁਰੇ ਫਿਰਦੇ ਆ।
ਹੂੰ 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 ਹੂੰ
ਅਤੇ ਕੁਛ ਲੋਕਾਂ ਨੇ ਇਹਨੂੰ ਐਪਰੀਸ਼ੀਏਟ ਵੀ ਬਹੁਤ ਕੀਤਾ ਕਿ ਮੀਨਜ਼ ਤੁਸੀਂ ਨਵੀਂ ਥਿੰਕਿੰਗ, ਨਵੀਂ ਸੋਚ ਲੈ ਕੇ ਅੱਗੇ ਆਏ ਹੋ, ਅਤੇ ਲੋਕਾਂ ਨੂੰ ਇੱਕ ਤਰ੍ਹਾਂ ਦੇ ਨਾਲ ਨਵੀਂ ਅਵੇਅਰਨੈਸ ਵੀ ਆਈ।
ਹੂੰ। ਲੈ ਕੇ ਆਏ ਹੋ, ਹਾਂ। ਹੂੰ ਹੂੰ
ਸੋ ਇਹਨਾਂ ਹੌਂਟਡ ਪਲੇਸਿਸ ਦੇ ਉੱਤੇ ਐਕਚੁਅਲ ਦੇ ਵਿੱਚ ਤਾਂ ਜਿਹੜੇ ਜਾਂਦੇ ਆ, ਕੁਛ ਨਾ ਕੁਛ ਤਾਂ ਨੈਗੇਟਿਵਿਟੀ ਐਟ the and ਨਾਲ ਚੱਲਦੀ ਆ, ਜ਼ਰੂਰ ਉਹ ਚੀਜ਼ਾਂ ਅਟਰੈਕਟ ਹੁੰਦੀਆਂ ਜਾਂ
ਹੂੰ ਹੂੰ ਹੂੰ। ਹਾਂ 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 ਹਾਂ। ਜਾਂ ਵੀ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਉਹਨਾਂ ਦੀ ਡੈਥ ਦਾ ਕਾਰਨ ਆਪਾਂ ਇਸ ਚੀਜ਼ ਨੂੰ ਵੀ ਜੋੜ ਸਕਦੇ ਹਾਂ।
ਜੋੜ ਸਕਦੇ ਹਾਂ, ਕਿਉਂਕਿ ਫੀਲਡ ਦੇ ਵਿੱਚ ਆ ਨਾ, ਅਤੇ ਫੀਲਡ ਦੇ ਵਿੱਚ ਹੋਣ ਕਰਕੇ ਮੈਂ ਇਹ ਗੱਲ ਫੀਲ ਕਰ ਸਕਦਾ ਵੀ ਜਦੋਂ ਵੀ ਅਸੀਂ ਕਿਸੇ ਨੈਗੇਟਿਵ ਪਲੇਸ ਦੇ ਉੱਤੇ ਜਾਂਦੇ ਹਾਂ ਜਾਂ ਕਿਤੇ ਕਿਸੇ ਘਰ ਦੇ ਵਿੱਚ ਬਹੁਤ ਜ਼ਿਆਦਾ ਜਿੱਥੇ ਨੈਗੇਟਿਵਿਟੀ ਹੁੰਦੀ ਆ, ਤਾਂ ਉਹ ਕਈ ਵਾਰੀ ਅਟੈਕ ਕਰਦੀ ਆ।
ਜੋੜ ਸਕਦੇ ਹਾਂ। ਹੂੰ ਹੂੰ। ਬਿਲਕੁਲ। ਹੂੰ ਹੂੰ ਹੂੰ। Sir, as a paranormal expert ਕਦੀ ਤੁਸੀਂ ਰਾਤ ਸਟੇ ਕੀਤਾ ਕਦੀ ਇਹੋ ਜਿਹੀ ਜਗ੍ਹਾ ਤੇ, ਹੌਂਟਡ ਜਗ੍ਹਾ ਤੇ?
ਮੈਂ ਅਕਸਰ ਜਦੋਂ ਕਦੇ ਕੋਈ ਪੰਗਾ ਪੈਂਦਾ ਵਾ ਜਾਂ ਲੋਕਾਂ ਦੇ ਘਰਾਂ 'ਚ ਜਾਣਾ ਪੈਂਦਾ ਵਾ ਕਿਤੇ ਨਾ ਕਿਤੇ, ਮੀਨਜ਼ ਕੋਈ ਗੱਲ ਨਹੀਂ, ਉਹ ਪਰਵਾਹ ਨਹੀਂ ਕੋਈ, ਕਿਉਂਕਿ ਆਪਾਂ ਤਾਂ ਉਹ ਸਾਰਾ ਕੁਝ ਜਾਣਦੇ ਹਾਂ, ਪ੍ਰੋਟੈਕਟਡ ਆ।
ਹੂੰ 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 ਹੂੰ
ਤੇ ਕਈ ਵਾਰੀ ਕੋਈ ਇੱਕ ਚੀਜ਼ਾਂ, ਕਈ ਵਾਰੀ ਫੋਨ ਕਾਲਸ ਦੇ ਉੱਤੇ ਵੀ ਲੋਕ ਦੱਸਦੇ ਆ। ਉਹਨਾਂ ਪਿੱਛੇ ਜਿਹੇ ਇੱਕ ਫੋਨ ਕਾਲ ਆਈ ਸੀ, ਉਹਨਾਂ ਦੇ ਘਰ ਦੇ ਵਿੱਚ, ਮੀਨਜ਼ ਇੱਧਰ ਦੀ ਸੀ, ਫਰੀਦਕੋਟ ਸਾਈਡ ਦੀ, ਜੇ ਮੇਰੇ ਨਾਲ ਕਿਤੇ, ਮੀਨਜ਼ ਕੋਈ ਗੱਲ ਨਹੀਂ, ਉਹ ਪਰਵਾਹ ਨਹੀਂ ਕੋਈ, ਕਿਉਂਕਿ ਆਪਾਂ ਤੇ ਉਹ ਸਾਰਾ ਕੁਝ ਜਾਣਦੇ ਹਾਂ, ਪ੍ਰੋਟੈਕਟਡ ਆ। ਤੇ ਕਈ ਵਾਰੀ ਕੋਈ ਇੱਕ ਚੀਜ਼ਾਂ, ਕਈ ਵਾਰੀ ਫੋਨ ਕਾਲਸ ਦੇ ਉੱਤੇ ਵੀ ਲੋਕ ਦੱਸਦੇ ਆ। ਉਹਨਾਂ ਪਿੱਛੇ ਜਿਹੇ ਇੱਕ ਫੋਨ ਕਾਲ ਆਈ ਸੀ, ਉਹਨਾਂ ਦੇ ਘਰ ਦੇ ਵਿੱਚ, ਮੀਨਜ਼ ਇੱਧਰ ਦੀ ਸੀ, ਫਰੀਦਕੋਟ ਸਾਈਡ ਦੀ, ਜੇ ਮੈਂ ਨਾ ਗਲਤ ਨਾ ਹੋਵਾਂ, ਤੇ ਰਾਤ ਨੂੰ ਬਰਤਨ ਡਿੱਗਦੇ ਆ। ਹਾਂ, ਸੁੱਤੇ ਪਿਆਂ ਨੂੰ ਕੋਈ ਬੈੱਡ ਸ਼ੀਟ ਖਿੱਚ ਗਿਆ। ਮੀਨਜ਼ ਪੂਰੀ ਪ੍ਰੈਜ਼ੈਂਸ ਸ਼ੋਅ ਹੁੰਦੀ ਆ, ਆਵਾਜ਼ਾਂ ਆਉਂਦੀਆਂ, ਬਟ ਉਹ ਆਪਣੇ ਆਪ ਦੇ ਵਿੱਚ ਹੀ ਕਹਿ ਦਾ ਮੀਨਸ ਕਿ ਉਹਨਾਂ ਦੀ ਮੈਂਟਲ ਲੈਵਲ ਇੰਨਾ ਸਟਰੋਂਗ ਸੀ ਕਿ ਉਹ ਕਹਿੰਦੇ ਅਸੀਂ ਹੈਬਚੁਅਲ ਹੋ ਚੁੱਕੇ। ਮੀਨਸ ਕਿ ਸਾਨੂੰ ਪਤਾ ਕਿ ਸਾਡੇ ਦਰਵਾਜ਼ੇ ਦੇ ਬੈਕ ਸਾਈਡ 'ਤੇ ਖਲੋ ਕੇ ਕੋਈ ਵੇਖ ਰਿਹਾ ਹੈ ਨਾ। ਬਟ ਉਹ ਕਹਿੰਦੇ ਵੀ ਮੈਂ ਜਿਹੜੇ ਪਰਸਨ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦਾ ਮੈਂ ਮੈਂਟਲੀ ਤੌਰ 'ਤੇ ਇੰਨਾ ਪ੍ਰਿਪੇਅਰ ਆ ਕਿ ਮੈਂ ਹੁਣ ਇਹਦਾ ਆਦੀ ਹੋ ਚੁੱਕਾ। ਬਟ ਫਿਰ ਉਹਦਾ ਸਾਰਾ ਮੈਂ ਫੋਨ 'ਤੇ ਹੀ ਉਹਨੂੰ ਇਨਵੈਸਟੀਗੇਟ ਕੀਤਾ, ਸਾਰਾ ਦੱਸਿਆ ਵੀ ਜਿਹੜੇ ਤੁਹਾਡੇ ਦੋ ਦਰਖਤ ਹੈ ਕਿੰਨੇ ਪੁਰਾਣੇ ਲੱਗੇ ਆ। ਉਹਨੇ ਕਿਹਾ ਸਾਡੀ ਜਗ੍ਹਾ ਲੈਣ ਤੋਂ ਵੀ ਪਹਿਲਾਂ ਦੇ ਆ।
ਅੱਛਾ।
ਹਾਂ, ਉੱਥੋਂ ਉਹ ਮੀਨਸ ਕਿ ਨੈਗੇਟਿਵਿਟੀ ਚੱਲ ਕੇ ਘਰ ਨੂੰ ਆ ਰਹੀ ਸੀ। ਜੋੜਾ ਦਰਖਤ ਸੀ ਦੋ।
ਸਰ, ਇਨ ਫਿਊਚਰ ਆਪਾਂ ਦੇਖ ਸਕਦੇ ਹਾਂ ਕਿ ਕੁਲਧਾਰਾ ਦੇ ਕੁਝ ਵਸਣ ਦੀ ਹੈਗੀ ਹੈ ਗੁੰਜਾਇਸ਼ ਜਾਂ ਇੱਦਾਂ ਹੀ ਚੱਲਦਾ ਰਹੇਗਾ?
ਦੇਖੋ, ਉੱਥੇ ਤਾਂ ਜਦੋਂ ਇੱਕ ਜੇ ਉਹਨੂੰ ਆਪਾਂ ਐਨਾਲਿਸਿਸ ਕਰੀਏ ਉਸ ਤਰੀਕੇ ਦੇ ਨਾਲ ਵੀ ਉਹ ਉੱਜੜ ਗਈ ਜੋ ਵੀ ਸੀ ਸਾਰਾ ਕੁਛ, ਬਟ ਮੇਰੇ ਖਿਆਲ ਦੇ ਵਿੱਚ ਨਹੀਂ, ਕਿਉਂਕਿ ਉੱਥੇ ਉਹੀ ਜਾਊਗਾ ਜਾਂ ਤਾਂ ਬਹੁਤ ਹਾਈਲੀ ਸਪਿਰਚੁਅਲ ਆ, ਕਿਉਂਕਿ ਆਮ ਇਨਸਾਨ ਹਾਲ ਦੀ ਘੜੀ ਤਾਂ ਨਹੀਂ ਜਾ ਸਕਦਾ।
ਨਹੀਂ ਜਾ ਸਕਦਾ।
ਵੀ ਜਿੱਥੇ ਕੋਈ ਉੱਥੇ ਇਹੋ ਜਿਹੀ ਗੱਲ ਦੇ ਵਿੱਚ ਉਹ ਰਾਤ ਜਾ ਕੇ ਕਹੇਗਾ ਕਿ ਮੈਂ ਉੱਥੇ ਇਕੱਲਾ ਰਾਤ ਕੱਟ ਲਵਾਂ। ਪਹਿਲੀ ਗੱਲ ਤਾਂ ਜੇ ਕੁਛ ਨਾ ਵੀ ਹੋਵੇ, 1% ਆਪਾਂ ਗੱਲ ਕਰਦੇ ਹਾਂ, ਜੇ ਨਾ ਵੀ ਹੋਵੇ ਤਾਂ ਵੀ ਦਿਲ ਦੇ ਅੰਦਰ ਇੱਕ ਡਰ, ਇੱਕ ਥ੍ਰੈਟ ਤਾਂ ਹੈ ਹੀ ਆ ਨਾ ਵੀ ਉੱਥੇ ਨੈਗੇਟਿਵ ਐਨਰਜੀਜ਼ ਨੇ, ਨੈਗੇਟਿਵ ਸੋਲਜ਼ ਨੇ, ਨੈਗੇਟਿਵ ਪਾਵਰਾਂ ਘੁੰਮ ਰਹੀਆਂ ਨੇ।
ਹੈ।
ਮੇਰੇ ਖਿਆਲ ਦੇ ਵਿੱਚ ਜੇ ਕੋਈ ਕਮਜ਼ੋਰ ਦਿਲ ਵਾਲਾ ਚਲਾ ਗਿਆ, ਰਾਤ ਨੂੰ ਸੌਂ ਗਿਆ, ਤੇ ਵੈਸੇ ਉਹਨੂੰ ਹਾਰਟ ਅਟੈਕ ਆ ਜਾਣਾ।
ਹਾਂ, ਬਿਲਕੁਲ ਬਿਲਕੁਲ।
ਤਾਂ ਡਰ ਨਾਲ ਵੀ ਆ ਜਾਂਦਾ। ਸੋ ਮੇਰੇ ਖਿਆਲ 'ਚ ਕੋਈ ਮਾਨਸਿਕ ਤੌਰ 'ਤੇ ਬਹੁਤ ਮਜ਼ਬੂਤ ਹੋਵੇ ਜਾਂ ਕੋਈ ਹਾਈਲੀ ਸਪਿਰਚੁਅਲ ਹੋਵੇ ਤਾਂ ਉਹ ਸ਼ਾਇਦ ਜਾ ਕੇ ਪਹਿਲ ਕਰੇ ਤੇ ਫਿਰ ਮੇਰੇ ਖਿਆਲ 'ਚ ਵਸੇਬਾ ਹੋ ਸਕਦਾ, ਦੁਬਾਰਾ ਤੋਂ ਆਬਾਦ ਹੋ ਸਕਦਾ। ਬਟ ਨਹੀਂ, ਜੋ ਲੱਗ ਰਿਹਾ ਹਾਲ ਦੀ ਘੜੀ ਤਾਂ ਮੁਸ਼ਕਲ ਹੈ, ਕਿਉਂਕਿ 200 ਸਾਲ ਦਾ ਲੰਘ ਗਿਆ ਹੈ ਨਾ, 1825 ਤੋਂ ਲੈ ਕੇ 2025 'ਚ ਆਪਾਂ ਆ ਗਏ ਤੇ ਅਜੇ ਤੱਕ ਤਾਂ ਕੋਈ ਨਹੀਂ ਗਿਆ।
ਆ ਗਿਆ। ਸਰ, ਚਲੋ ਤੁਸੀਂ ਤਾਂ ਪੈਰਾਨੋਰਮਲ ਐਕਸਪਰਟ ਹੋ, ਹਨਾ, ਜਾਂ ਜੋ ਵੀ ਹੈ, ਜਾਂ ਜਿਨ੍ਹਾਂ ਕੋਲ ਪਾਵਰਸ ਹੁੰਦੀਆਂ ਨੇ, ਉਹ ਤਾਂ ਇਸ ਜਗ੍ਹਾ ਤੇ ਚੱਲ ਜਾਂਦੇ ਆ, ਪਰ ਕਈ ਇਹੋ ਜਿਹੇ ਲੋਕ ਹੁੰਦੇ ਆ, ਹਨਾ, ਥੋੜੇ ਜਿਹੜੇ ਓਵਰ ਕੌਨਫੀਡੈਂਟ ਹੁੰਦੇ ਆ ਜਾਂ ਸ਼ਰਾਰਤ ਸ਼ਰਾਰਤ ਚ ਦੋਸਤ ਯਾਰ ਦੋਸਤ ਇਕੱਠੇ ਹੋ ਕੇ ਕਿ ਹਾਂ ਚਲੋ ਆਪਾਂ ਦੇਖ ਕੇ ਆਉਂਦੇ ਆ, ਤੇ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਕਿ ਉਹਨਾਂ ਨੂੰ ਜਾਣਾ ਚਾਹੀਦਾ ਹੈ?
ਦੇਖੋ, ਇਨਸਾਨ ਦੀ ਫਿਤਰਤ ਹੈ ਨਾ, ਜਦੋਂ ਜਵਾਨੀ ਦਾ ਖੂਨ ਉਬਾਲੇ ਮਾਰਦਾ, ਉਦੋਂ ਕੁਝ ਵੀ ਕਹਿ ਸਕਦੇ ਹਾਂ। ਆਪਾਂ ਉਹਨਾਂ ਨੂੰ ਫੁਕਰੇ ਵੀ ਕਹਿ ਸਕਦੇ ਹਾਂ, ਆਪਾਂ ਉਹਨਾਂ ਨੂੰ ਓਵਰ ਕੌਨਫੀਡੈਂਟ ਵੀ ਕਹਿ ਸਕਦੇ ਹਾਂ, ਵੀ ਓਵਰ ਕੌਨਫੀਡੈਂਸ ਦਾ ਲੈਵਲ ਬਹੁਤ ਹਾਇਰ ਹੁੰਦਾ ਇਨਸਾਨ ਦਾ, ਕਿ ਉਹ ਸ਼ਾਇਦ ਕਹਿੰਦਾ ਕਿ ਮੈਂ ਹੀ ਖੁਦਾ ਹਾਂ।
ਹਾਂ, ਕਿ ਦੇਖ ਲਾਂਗੇ, ਕੁਛ ਨਹੀਂ।
ਵੇਖ ਲਾਂਗੇ, ਕੁਛ ਨਹੀਂ ਹੁੰਦਾ। ਬਟ ਜਦੋਂ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ, ਜਦੋਂ ਉਹਨਾਂ ਚੀਜ਼ਾਂ ਦੇ ਨਾਲ ਦੋ ਚਾਰ ਹੋਣਾ ਪੈਂਦਾ ਨਾ, ਪਤਾ ਉਸ ਵੇਲੇ ਲੱਗਦਾ ਹੈ ਵੀ ਵਾਕਈ ਰਿਐਲਿਟੀ ਦੇ ਵਿੱਚ ਕੁਛ ਹੈ ਆ ਕਿ ਨਹੀਂ ਆ। ਆਪਾਂ ਪਹਿਲਾਂ ਕਿਤੇ ਵੀ ਜਾਣਾ ਚਾਹੁੰਦੇ ਆ, ਮੀਨਸ ਉੱਦਾਂ ਜ਼ਿੰਦਗੀ 'ਚ ਐਡਵੈਂਚਰ ਇੱਕ ਵੱਖਰੀ ਚੀਜ਼ ਆ, ਉਹ ਅਲੱਗ ਕਰਨਾ ਚਾਹੀਦਾ ਇਨਸਾਨ ਨੂੰ। ਤੇ ਬਟ ਇਹ ਆ ਵੀ ਇਹੋ ਜਿਹੀ ਜਗ੍ਹਾ ਦੇ ਹੁਣ ਇਹੋ ਜਿਹੀ ਜਾ ਕੇ ਤੁਸੀਂ ਓਵਰ ਕੌਨਫੀਡੈਂਸ ਵਿਖਾਓਗੇ ਤੇ ਮੇਰੇ ਖਿਆਲ ਦੇ ਵਿੱਚ ਫਿਰ ਇਨਸਾਨ ਨੂੰ ਕਿਤੇ ਨਾ ਕਿਤੇ ਉਹਦਾ ਭੁਗਤਣਾ ਪੈਂਦਾ ਹੈ।
ਇਹੋ ਜਿਹੀ ਜਗ੍ਹਾ ਤੇ ਨਾ ਕਰੋ।
ਤੇ ਉਹ ਜਦੋਂ ਵਾਹ ਪੈਂਦਾ ਫਿਰ ਇਨਸਾਨ ਤੜਫਦਾ ਉਸ ਵੇਲੇ। ਤੇ ਮਿਸਟੀਰੀਅਸ ਨੇ ਸਾਰਾ ਕੁਝ। ਜੇ ਪਰਮਾਤਮਾ ਹੈ, ਭਗਵਾਨ ਹੈ, ਤਾਂ ਸ਼ੈਤਾਨ ਵੀ ਹੈ।
ਸਹੀ ਗੱਲ।
ਤੇ ਜੇ ਇੱਥੇ ਇੰਨੇ ਸਾਡੇ ਆਲੇ ਦੁਆਲੇ ਸਰਾਊਂਡਿੰਗਸ ਦੇ ਵਿੱਚ ਅਨਸੈਟੀਸਫਾਈਡ ਕਿੰਨੇ ਪਰਸਨ ਨੇ ਜਿਨ੍ਹਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੈਟੀਸਫੈਕਸ਼ਨ ਨਹੀਂ ਮਿਲੀ, ਅਨਸੈਟੀਸਫਾਈਡ ਹੀ ਰਹਿਣਾ ਵੀ। ਮੀਨਸ ਉਹ ਮੈਂ ਅਕਸਰ ਕਹਿੰਦਾ ਹੁੰਦਾ ਵੀ हर किसी को मुकम्मल जहाँ नहीं मिलता, किसी को ज़मीं तो किसी को आसमां नहीं मिलता। ਸੋ ਜੇ ਇੱਥੇ ਕਿਸੇ ਨੂੰ ਉਹਦੀ ਮੰਜ਼ਿਲ ਪੂਰੀ, ਹਰ ਇਨਸਾਨ ਸੈਟੀਸਫਾਈਡ ਨਹੀਂ ਹੋ ਸਕਦਾ, ਕਿਸੇ ਨੂੰ ਮੰਜ਼ਿਲ ਮਿਲਦੀ ਹੈ, ਕਿਸੇ ਨੂੰ ਨਹੀਂ ਮਿਲਦੀ। ਤੇ ਇਦਾਂ ਹੀ ਉਹ ਅਨਸੈਟੀਸਫਾਈਡ ਸੋਲਸ ਨੇ ਵੀ ਕਿਸੇ ਨੂੰ ਤਾਂ ਉਹਦੀ ਮੰਜ਼ਿਲ ਮਿਲ ਗਈ ਤਾਂ ਕਿਸੇ ਨੂੰ ਨਹੀਂ ਮਿਲੀ। ਹੁਣ ਉਹ ਅਨਸੈਟੀਸਫਾਈਡ ਸੋਲਸ ਨੇ, ਉਹਨਾਂ ਦੀਆਂ ਖਾਹਿਸ਼ਾਂ, ਉਹਨਾਂ ਦੀਆਂ ਡਿਜ਼ਾਇਰਸ ਪੂਰੀਆਂ ਨਹੀਂ ਹੋਈਆਂ, ਤਾਂ then ਉਹ ਇਸੇ ਹੀ ਧਰਤੀ ਤੇ ਆਪਣੀ ਜਗ੍ਹਾ ਦੇ ਉੱਤੇ ਮੂਵ ਔਨ ਕਰਦੇ।
ਜਿਨ੍ਹਾਂ ਦੀ ਨਹੀਂ ਪੂਰੀ ਹੁੰਦੀਆਂ, ਉਹ ਫਿਰ ਭਟਕਦੀਆਂ।
ਭਟਕਦੀਆਂ। ਸੋ ਆਪਾਂ ਉਹਨਾਂ ਨਾਲ ਕਿਉਂ ਆਪਾਂ ਛੇੜਛਾੜ ਕਰਨੀ ਹੈ, ਉਹਨਾਂ ਦੇ ਜ਼ੋਨਲ ਵਿੱਚ ਕਿਉਂ ਜਾਣਾ? ਹੋਰ ਬਹੁਤ ਕੁਛ ਹੈ ਘੁੰਮਣ ਨੂੰ, ਕਾਫੀ ਜਗ੍ਹਾ ਨੇ, ਤੁਸੀਂ ਜਿੱਥੇ ਮਰਜ਼ੀ ਜਾਓ, ਘੁੰਮੋ ਫਿਰੋ, ਬਟ ਮੈਂ ਕਦੀ ਸੁਜੈਸਟ ਨਹੀਂ ਕਰਦਾ ਵੀ ਤੁਸੀਂ ਬਗੈਰ ਪ੍ਰੋਟੈਕਸ਼ਨ ਤੋਂ, ਬਗੈਰ ਕਿਸੇ ਗੁਰੂ ਪੀਰ ਤੋਂ ਸਿਰਫ ਇੱਕ ਐਡਵੈਂਚਰ ਦੇ ਲਈ ਕਹੋ ਵੀ ਮੈਂ ਕੁਲਧਾਰਾ ਜਾ ਕੇ ਰਾਤ ਕੱਟਣੀ ਹੈ। ਸੋ ਇਹ ਰਿਸਕ ਮੇਰੇ ਹਿਸਾਬ ਦੇ ਨਾਲ ਨਹੀਂ ਲੈਣਾ ਚਾਹੀਦਾ।
ਪਰ ਚਲੋ, ਤੁਸੀਂ ਕਿਹਾ ਕਿ ਇਹਦੇ ਉੱਪਰ ਇੱਕ ਪੂਰੀ ਪ੍ਰੋਪਰ ਮੂਵੀ ਦੇਖੀ ਹੋਈ, ਬਣੀ ਹੋਈ ਹੈ।
ਦੇਖ ਸਕਦੇ ਹੋ YouTube ਤੇ। ਕੁਲਧਾਰਾ ਦੇ ਉੱਤੇ ਪੂਰੀ ਮੂਵੀ, ਇੱਕ ਕਾਲੋ ਨਾਂ ਦੀ ਮੂਵੀ ਪੂਰੀ ਬਣ ਚੁੱਕੀ ਆ।
ਸੋ ਜਿਹੜਾ ਕੋਈ ਵੀ ਜਾਣਨਾ ਚਾਹੁੰਦਾ ਹੈ ਇਸ ਸਟੋਰੀ ਨੂੰ, ਉਹ ਜਾ ਕੇ ਮੂਵੀ ਦੇਖ ਸਕਦਾ ਹੈ।
ਇਸ ਤੋਂ ਇਲਾਵਾ ਗੂਗਲ ਤੇ ਸਰਚ ਕਰ ਸਕਦੇ ਹੋ ਕੁਲਧਾਰਾ ਭਰ ਕੇ, ਉਹਨੂੰ ਫੀਡ ਗੂਗਲ ਤੇ ਲਿਖੋ ਕੁਲਧਾਰਾ ਤੇ ਤੁਹਾਨੂੰ ਸਾਰੀ ਉਹਦੇ ਬਾਰੇ ਡਿਟੇਲ ਮਿਲ ਜੇਗੀ। ਮੀਨਸ ਕੋਈ ਵੀ ਗੱਲ ਜਿਹੜੀ ਹੈ ਨਾ, ਕੋਈ ਸੁਣੀ ਸੁਣਾਈ ਗੱਲ ਨਹੀਂ। ਮੀਨਸ ਆਪਾਂ ਹੁਣ ਜਿਹੜੀ ਨੈਕਸਟ ਐਪੀਸੋਡਸ ਕਰ ਰਹੇ ਹਾਂ, ਉਹ ਇਸੇ ਲਈ ਕਰ ਰਹੇ ਹਾਂ, ਦੱਸਣ ਵਾਸਤੇ ਕਰ ਰਹੇ ਹਾਂ।
ਹਾਂ, ਲੋਕਾਂ ਨੂੰ ਇਨਫੋਰਮੇਸ਼ਨ ਦੇਣ ਵਾਸਤੇ।
ਵੀ ਇਹ ਦੇਖੋ ਨਾ, ਇਹ ਵਾਲੀਆਂ ਪਲੇਸਿਸ ਜਿਹੜੀਆਂ ਆਲਰੇਡੀ ਐਗਜ਼ਿਸਟ ਕਰ ਰਹੀਆਂ। ਕੁਲਧਾਰਾ ਮੈਂ ਤਾਂ ਬਣਾਇਆ ਨਹੀਂ ਜਾਂ ਭਾਨਗੜ੍ਹ ਦਾ ਕਿਲ੍ਹਾ ਮੈਂ ਤਾਂ ਬਣਾਇਆ ਨਹੀਂ। ਹੁਣ ਜਿਹੜੀ ਵੀ ਅਸੀਂ ਗੱਲ ਕਰਾਂਗੇ, ਪਹਿਲਾਂ ਅਸੀਂ ਦੱਸੀ ਆ ਨੈਗੇਟਿਵ ਐਂਟੀਟੀਜ਼ ਇਸੇ ਪਲੇਟਫਾਰਮ ਤੋਂ। ਨੈਗੇਟਿਵ ਐਂਟੀਟੀਜ਼ ਦੇ ਬਾਰੇ ਕਿੰਨੇ ਐਪੀਸੋਡ ਨੇ? ਇਸ ਵੇਲੇ 150 ਤੋਂ ਉੱਤੇ ਐਪੀਸੋਡਸ ਨੇ। ਹੁਣ ਅਸੀਂ ਨਾਲ ਦੀ ਨਾਲ ਜਿਹੜੀਆਂ ਹੌਂਟਡ ਪਲੇਸਿਸ ਨੇ, ਮੀਨਸ ਦੱਸਣ ਵਾਸਤੇ ਕਿ ਜਿਹੜੇ ਲੋਕ ਕਹਿੰਦੇ ਨੇ ਵੀ ਇਹ ਚੀਜ਼ਾਂ ਨਹੀਂ ਹੁੰਦੀਆਂ, ਅਸੀਂ ਹੌਂਟਡ ਪਲੇਸਿਸ ਜਿਹੜੀਆਂ ਨੇ ਉਹਨਾਂ ਦੇ ਬਾਰੇ ਅਵੇਅਰ ਕਰ ਰਹੇ ਹਾਂ, ਉਹਨਾਂ ਬਾਰੇ।
ਕਈ ਲੋਕ ਮੰਨਦੇ ਨੇ ਕਿ ਇਹੋ ਜਿਹੀਆਂ ਜਗ੍ਹਾਵਾਂ ਨਹੀਂ ਹੁੰਦੀਆਂ, ਸਭ ਝੂਠ ਹੈ, ਫੇਕ ਹੈ।
ਦੇਖੋ, ਜਿਹੜੀਆਂ ਐਗਜ਼ਿਸਟ ਕਰ ਰਹੀਆਂ ਉਹ ਸਾਡੇ ਸਾਹਮਣੇ ਆ।
ਮੈਂ ਤਾਂ ਬਣਾਈਆਂ ਨਹੀਂ, ਉਹ ਤਾਂ 300-300, 400-400 ਸਾਲ ਹੋ ਗਏ, ਹੈ ਨਾ, ਉਹ ਪਈਆਂ ਆਰਕੀਓਲੋਜੀਕਲ ਪੁਰਾਤੱਤਵ ਵਿਭਾਗ, ਆਰਕੀਓਲੋਜੀਕਲ ਡਿਪਾਰਟਮੈਂਟ ਦੇ ਅੰਡਰ ਨੇ। ਤੇ ਤੁਸੀਂ ਜਾਓ and you have to go and ਕੁਛ ਨਾ ਕੁਛ ਸਿੱਖ ਕੇ ਹੀ ਆਓਗੇ ਤੇ ਨਾਲੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਬਾਕੀ ਇਹ ਚੀਜ਼ਾਂ ਹੁੰਦੀਆਂ।
ਹਾਂ, ਜਿੱਦਾਂ ਤੁਸੀਂ ਕਿਹਾ ਕਿ ਦਿਨ ਦੇ ਵੇਲੇ ਬੰਦਾ ਜਾ ਸਕਦਾ ਹੈ।
ਜਾ ਸਕਦਾ।
ਦਿਨ ਦੇ ਵੇਲੇ ਜਾਓ।
ਦਿਨ ਦੇ ਵੇਲੇ ਜਾਓ, ਉੱਥੇ ਪੂਰੀ ਰਿਸਰਚ ਕਰੋ, ਟਾਈਮ ਲਾਓ, ਜਿੱਦਾਂ ਅਸੀਂ ਲਾਉਂਦੇ ਆ, ਹਨਾ, ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਾਈਦਾ ਆ, ਬੁੱਕਸ ਰੀਡ ਕਰੀਦੀਆਂ, ਕਿੰਨਾ ਮਟੀਰੀਅਲ ਕਿੱਥੋਂ ਇਕੱਠਾ ਕਰੀਦਾ। ਉਹਨਾਂ ਇੱਕ Podcast ਕਰਨ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ ਆ, ਕਿੰਨੀ ਰਿਸਰਚ ਕਰਨੀ ਪੈਂਦੀ ਆ। ਇਹ ਤਾਂ ਹੈ ਨਹੀਂ ਵੀ ਇੱਦਾਂ ਹੀ ਆ ਕੇ ਬੈਠ ਕੇ ਤੇ ਜਦੋਂ ਹੀਲ ਕਰਨਾ ਕਿਸੇ ਨੂੰ, ਟਰੀਟਮੈਂਟ ਕਰਨਾ, ਉਹਦੇ ਲਈ ਵੀ ਮਿਹਨਤ ਕਰਨੀ ਪੈਂਦੀ ਆ, ਉਹਨੂੰ ਸਮਾਂ ਲੱਗਦਾ ਆ, ਐਨਰਜੀ ਲੱਗਦੀ ਆ।
ਕੁਝ ਵੀ ਬੋਲਦੇ ਹਾਂ।
ਤੇ ਸੋ ਤੁਸੀਂ ਵੀ ਮਿਹਨਤ ਕਰੋ। ਜੇ ਤੁਸੀਂ ਕਹਿੰਦੇ ਹੋ ਵੀ ਚੀਜ਼ਾਂ ਨਹੀਂ ਹੁੰਦੀਆਂ ਤਾਂ ਠੀਕ ਆ, ਤੁਹਾਡੇ ਵਾਸਤੇ ਨਹੀਂ ਹੁੰਦੀਆਂ, ਬਟ ਇਹ ਆ ਵੀ ਬਿਲਕੁਲ ਵੀ ਤੁਸੀਂ ਕਿਸੇ ਵੀ ਹੁੰਦਾ, ਮੈਂ ਕਹਿੰਦਾ ਵੀ ਵਹਿਮ ਭਰਮ ਵੀ ਹੈ ਮਨ ਦੇ ਵਿੱਚ, ਬਲਾਈਂਡ ਫੇਥ ਵੀ, ਸਭ ਕੁਝ ਆ, ਬਟ ਮੈਂ ਇਹੀ ਕਹੂੰਗਾ ਕਿ ਇਹ ਨਹੀਂ ਕਹਿ ਸਕਦੇ ਵੀ ਇਹ ਚੀਜ਼ਾਂ ਨਹੀਂ ਹੁੰਦੀਆਂ। ਸੋ ਆਪਾਂ ਇਹ ਪਲੇਟਫਾਰਮ ਦੇ ਉੱਤੋਂ ਹੁਣ ਜਿਹੜੀ ਅਗਲੇ ਐਪੀਸੋਡਸ ਆਪਾਂ ਕਰਨੇ ਆ, ਉਹਦੇ ਵਿੱਚ ਇਹਨਾਂ ਜਿਹੜੀਆਂ ਹੌਂਟਡ ਪਲੇਸਿਸ ਆ, ਉਹਨਾਂ ਦੇ ਬਾਰੇ ਹੁਣ ਆਪਾਂ ਵਨ ਬਾਏ ਵਨ ਕਰਕੇ ਖੁੱਲ੍ਹ ਕੇ ਗੱਲ
ਪ੍ਰੋਪਰ ਤੇ ਸੱਚੀ ਨੌਲੇਜ ਤੁਹਾਨੂੰ ਪ੍ਰੋਵਾਈਡ ਕਰਾਂਗੇ।
ਪੂਰੀ ਕਰਾਂਗੇ।
So sir, thank you so much. ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, ਤੁਸੀਂ ਬਹੁਤ ਵਧੀਆ ਇਨਫੋਰਮੇਸ਼ਨ ਦਿੱਤੀ ਹੈ। ਸੋ ਜੁੜੇ ਰਹੋ ਸਾਡੇ ਚੈਨਲ ਰੂਹਾਨੀ ਰਾਹਤ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।